ਉਂਝ ਤਾਂ ਮਿੱਤਰੋ ਮੌਸਮ ਦਾ ਅੱਗੇ ਨਾਲੋਂ ਥੋੜਾ ਘਾਣਾ ਉੱਨੀ ਇੱਕੀ ਦਾ ਮਾੜਾ ਮੋਟਾ ਫਰਕ ਪੈ ਗਿਆ ਹੈ, ਪਰ ਜੇ ਫੇਰ ਵੀ ਗਰਮੀ ਲੱਗਦੀ ਹੈ ਤੇ ਤੁਹਾਡੀ ਅੱਜ ਰੂਹ ਠਾਰਦੇ ਆ। ਆ ਘੋੜਾ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਹੀ ਜ਼ਿਆਦਾ ਖੂਬਸੂਰਤ, ਬਹੁਤ ਹੀ ਜ਼ਿਆਦਾ ਮਜ਼ਬੂਤ, ਉੱਚਾ ਲੰਮਾ ਤੇ ਵੱਡੇ ਬਾਡੇ ਵਾਲਾ, ਸੋਹਣੀ ਬੇਲ ਵਾਲਾ ਘੋੜਾ ਲੈ ਕੇ ਆਏ ਆ। ਸੁਨੱਖਾਪਨ ਚੈੱਕ ਕਰੋ ਤੁਸੀਂ ਘੋੜੇ ਦਾ। ਘੋੜਾ ਪਹੁੰਚਿਆ ਜੀ ਖਰੜ ਦੇ ਵਿੱਚ, ਪ੍ਰੋਪਰ ਲੋਕੇਸ਼ਨ ਤੁਹਾਨੂੰ ਦੱਸ ਦਾਂਗੇ। ਭਰਾ ਹਜੇ ਨਵਾਂ ਨਵਾਂ ਲੈ ਕੇ ਹੀ ਆਏ ਆ। ਕੰਨ ਕਨੌਤੀ ਤੇ ਝਾਂਤ ਮਾਰੀ ਚੱਲਿਓ ਤੇ ਹੈਗਾ ਨੈਚੁਰਲ ਕੁਦਰਤੀ ਸਪੌਟਲੈਸ ਹੈ। ਮੱਖੀ ਮੁੱਖੀ ਭਾਵੇਂ ਇੱਕ ਅੱਧੀ ਤੁਹਾਨੂੰ ਪਿੰਡੇ ਤੇ ਬੈਠੀ ਦਿਸ ਜੇ, ਪਰ ਇੱਕ ਕਹਿੰਦੇ ਵੀ ਪੈਨ ਦੀ ਸ਼ਾਹੀ ਜਿੰਨਾ, ਨੁੱਕੇ ਜਿੰਨਾ ਵੀ ਇਹਦੇ ਤੇ ਸਪੌਟ ਹੈ ਨਹੀਂ। ਗੁਲਾਬੀ ਪੁਣਾ ਬਹੁਤ ਹੈ। ਘੋੜਾ ਪਰਫਾਰਮ ਬੜੀ ਸੋਹਣੀ ਕਰਦਾ ਹੈ, ਘੋੜੇ ਦੀ ਖੜਨੀ ਬੜੀ ਚੰਗੀ ਹੈ, ਖੂਬਸੂਰਤੀ ਦਾ ਠਾਠਾ ਮਾਰਦੀ ਹੈ। ਘੋੜੇ ਦਾ ਨਾਂ ਭਰਾਵਾਂ ਨੇ ਰੱਖਿਆ ਹੈ ਜੀ ਬਾਦਸ਼ਾਹ, ਸੁਲਤਾਨ ਭਾਗਸਰ ਵਾਲੇ ਦਾ ਇਹ ਪੁੱਤ ਹੈ। ਕਿੰਨੀ ਹਾਈਟ ਹੈ, ਕਿੰਨੀ ਉਮਰ ਹੈ ਇਸ ਟਾਈਮ ਤੇ, ਉਹ ਤਾਂ ਆਪਾਂ ਵੀਡੀਓ 'ਚ ਭਰਾਵਾਂ ਤੋਂ ਹੀ ਪੁੱਛਣਾ ਹੈ। ਤੇ ਬਸ ਇੰਨੀ ਗੱਲ ਤੁਹਾਨੂੰ ਦੱਸ ਦਾਂ ਕਿ ਬਾਈ ਮਨਦੀਪ ਸਿੰਘ ਢਿੱਲੋਂ ਤੇ ਬਾਈ ਮਨਜਿੰਦਰ ਬੁਰਜ ਹੋਣੀ ਇਹ ਘੋੜਾ ਲੈ ਕੇ ਆਏ ਆ। ਬਾਕੀ ਨੋਜ਼ਲ ਸਾਈਜ਼ ਚੈੱਕ ਕਰੋ, ਨੱਕ ਦਾ ਸਾਈਜ਼ ਦੇਖੋ, ਜਿੱਦਾਂ ਬੰਦਾ ਮੁੱਕੀ ਬਣਾਉਂਦਾ ਹੈ ਨਾ ਮੇਰੇ ਵਰਗਾ ਮਾਤੜ ਜਿਹਾ, ਤੇ ਓਡੇ ਓਡੇ ਤਾਂ ਇਹਦਾ ਪਤੰਦਰ ਦੇ ਨੱਕ ਹੀ ਲੱਗਾ ਕਰਮ ਵਾਲੇ ਦੇ। ਬਾਕੀ ਵੱਡੀ ਗੱਲ ਸੋਨੇ ਤੇ ਸੁਹਾਗਾ ਇਹ ਹੈ ਕਿ ਰਿਜ਼ਲਟ ਬਹੁਤ ਚੰਗੇ ਆ, ਉਹ ਵੀ ਤੁਹਾਨੂੰ ਵੀਡੀਓ 'ਚ ਵਿਖਾਉਣੇ ਆ। ਵੀਡੀਓ ਚਲਦੀ ਚਲਦੀ ਸ਼ੇਅਰ ਕਰੀ ਚੱਲਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ 'ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਹਰਦੇਵ ਸਿੰਘ ਫੌਜੀ, ਬਿੰਦਰ ਬੂਰਾ, ਕੁਲਵਿੰਦਰ ਸਿੰਘ ਬੋਨੀ ਬਰਾੜ, ਨਿਰਮਲ ਸੰਧੂ, ਲਾਡੀ ਨੰਬਰਦਾਰ, ਸਤਨਾਮ ਸਿੰਘ, ਸੁਖਵੰਤ ਬਰਾੜ, ਅਨਮੋਲ ਅਰਮਾਨ, ਸੁਖਚੈਨ ਢਿੱਲੋਂ, ਵੀਰ ਸਿੰਘ ਬਰਾੜ, ਸੁੱਚਾ ਸਿੰਘ, ਗੁਰਪ੍ਰੀਤ ਗਿੱਲ, ਇਕਬਾਲ ਧਾਲੀਵਾਲ, ਕਾਲਾ ਸਿੱਧੂ। ਆਜੋ ਕਰਦੇ ਹਾਂ ਗੱਲਬਾਤ। ਬਾਕੀ ਭਰਾਵਾਂ ਦੇ ਕੋਲ ਘੋੜੀਆਂ ਵੀ ਬਹੁਤ ਜ਼ਿਆਦਾ ਚੰਗੀਆਂ ਨੇ, ਉਹਨਾਂ ਵੱਲੋਂ ਵੀ ਭਰਾਵਾਂ ਨੇ ਤਸੱਲੀ ਕਰਾਈ ਹੋਈ ਹੈ, ਪਰ ਉਹ ਤੁਹਾਨੂੰ ਵਿਖਾਉਣੀਆਂ ਅਗਲੇ ਭਾਗ ਦੇ ਵਿੱਚ। ਆਹ ਭਾਗ ਚੰਗਾ ਲੱਗੇ, ਘੋੜੇ ਦੀ ਪਰਫਾਰਮੈਂਸ ਚੰਗੀ ਲੱਗੇ, ਬਾਈਆਂ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗਣ, ਪਹਿਲੀ ਵੀਡੀਓ ਕਰਾਈ ਹੈ ਬਾਈਆਂ ਨੇ ਤੇ ਵੱਧ ਚੜ ਕੇ ਭਰਾਵਾਂ ਨੂੰ ਸਪੋਰਟ ਕਰਨੀ ਹੈ। ਆਜੋ ਕਰਦੇ ਹਾਂ ਗੱਲਬਾਤ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੀ ਸੱਜਣਾ ਮਿੱਤਰਾਂ ਦਾ, ਸਾਰੀ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਤੁਹਾਡੇ ਆਪਣੇ ਚੈਨਲ ਤੇ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਚੋਂਦਾ ਚੋਂਦਾ ਘੋੜਾ ਵਿਖਾ ਕੇ ਹਟਿਆ। ਚੋਂਦਾ ਚੋਂਦਾ ਮੈਂ ਤਾਂ ਕਹਿ ਰਿਹਾ ਕਿ ਨੂਰ ਪਰਮਾਤਮਾ ਨੇ ਇੰਨਾ ਕੁ ਬਖਸ਼ਿਆ ਹੈ ਕਿ ਗੁਲਾਬੀਪਨ ਕਹਿ ਦਈਏ ਵੀ ਗੁਲਾਬ ਦਾ ਫੁੱਲ ਵੀ ਝੂਠਾ ਪੈਂਦਾ ਹੈ। ਕਮਲ ਦਾ ਫੁੱਲ ਜਿੰਦਾ ਆਪਾਂ ਵੇਹਨੇ ਆ ਨਾ ਗੁਲਾਬੀ, ਜਿਉਂ-ਜਿਉਂ ਤੁਰਦਾ ਹੈ, ਜਿਉਂ-ਜਿਉਂ ਪਸੀਨਾ ਆਉਂਦਾ ਘੋੜੇ ਨੂੰ, ਉਦਾਂ ਉਦਾਂ ਹੀ ਗੁਲਾਬੀ ਹੁੰਦਾ ਜਾਂਦਾ ਹੈ। ਦੂਜੀ ਗੱਲ ਜਿਹੜੀ ਮੈਨੂੰ ਸਭ ਤੋਂ ਚੰਗੀ ਲੱਗੀ ਕਿ ਇਹਦੀ ਲੈਂਥ ਬਹੁਤ ਹੈ, ਤੇ ਜਿਹੜੀ ਸੋਨੇ ਤੇ ਸੁਹਾਗਾ ਲੱਗੀ ਉਹ ਹੈ ਕਿ ਗਾ ਬੱਚੇ ਬੜੇ ਚੰਗੇ ਆਏ ਆ, ਜਿੰਨੇ ਵੀ ਆਏ ਆ ਨੁਕਰੇ ਆਏ ਆ, ਸਪੌਟਲੈਸ ਆਏ ਆ। ਤੇ ਇਹ ਹੈ ਇੱਕ ਹੋਰ ਗੱਲ ਵੀ ਆਪ ਵੀ ਨੈਚੁਰਲ ਸਪੌਟਲੈਸ ਘੋੜਾ ਹੈ। ਬਾਈਆਂ ਨੇ ਲਿਆਂਦਾ ਹੈ ਨਵਾਂ ਨਵਾਂ ਫਾਰਮ ਤੇ। ਆਪਾਂ ਬੈਠੇ ਆ ਖਰੜ ਦੇ ਵਿੱਚ।
ਖਰੜ ਇਹਨਾਂ ਦਾ ਕਹਿ ਦਈਏ ਵੀ ਮੇਨ ਜਿਹੜਾ ਆਪਣਾ ਢਿੱਲੋਂ ਸਟੱਡ ਫਾਰਮ ਤੇ ਆਪਾਂ ਬੈਠੇ ਆ, ਇਹਨਾਂ ਦਾ ਏਰੀਆ ਖਰੜ ਦੇ ਵਿੱਚ ਹੀ ਫਾਰਮ ਪੈ ਜਾਂਦਾ। ਮੇਨ ਲੋਕੇਸ਼ਨ ਕਿੱਥੇ ਕੁ ਪੈ ਜਾਂਦੀ ਹੈ, ਉਹ ਆਪਾਂ ਭਰਾਵਾਂ ਤੋਂ ਪੁੱਛਣੀ ਹੈ। ਢਿੱਲੋਂ ਸਟੱਡ ਫਾਰਮ ਤੇ ਆਪਾਂ ਬੈਠੇ ਆ, ਸਰਦਾਰ ਮਨਦੀਪ ਸਿੰਘ ਢਿੱਲੋਂ ਸਾਹਿਬ ਆਪਣੇ ਨਾਲ ਬੈਠੇ ਨੇ ਤੇ ਬਾਈ ਆਪਣਾ ਭਰਾ ਬੈਠਾ ਹੈ ਨਾਲ ਪਰਮਿੰਦਰ ਬੁਰਜ ਫੌਜੀ ਸਾਹਿਬ, ਨਾਲ ਉਹਨਾਂ ਦੇ ਸੱਜਣ ਬੈਠੇ ਨੇ। ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਤੇ ਵੀਡੀਓ ਬਹੁਤ ਜ਼ਬਰਦਸਤ ਬਣੀ ਆ, ਬਹੁਤ ਹੀ ਘੈਂਟ ਘੈਂਟ ਘੋੜੇ ਨੇ ਆਪਣਾ ਆਪ ਵਿਖਾਇਆ ਹੈ। ਘੋੜੇ ਨੇ ਅੱਜ ਇੰਨਾ ਸਵਾਦ ਲਿਆਂਦਾ, ਗਰਮੀ ਬਹੁਤ ਸੀ ਪਰ ਨਜ਼ਾਰਾ ਐ ਆਇਆ ਹੈ ਕਿ ਕਹਿਣ ਦੀਆਂ ਗੱਲਾਂ, ਜਿੱਦਾਂ ਸ਼ੋਅ ਦੇ ਵਿੱਚ ਘੋੜਾ ਖੜਦਾ ਹੈ ਨਾ, ਘੋੜੇ ਨੇ ਉਦਾਂ ਖੜ ਖੜ ਕੇ ਮਾਡਲਾਂ ਵਾਂਗੂ ਆਪਣੇ ਸੀਨ ਦਿੱਤੇ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਹਿਲੀ ਵੀਡੀਓ ਹੈ ਫਾਰਮ ਦੀ, ਪਹਿਲਾ ਹੀ ਘੋੜਾ ਹੈ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀਆਂ ਕੁੰਡੀਆਂ ਖੋਲਦੇ ਆ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਸਾਰੇ ਹੀ ਭਰਾਵਾਂ ਦਾ। ਸਤਿ ਸ੍ਰੀ ਅਕਾਲ ਬਾਈ, ਹੋਰ ਸੁਣਾਓ ਕਾਇਮ ਜੇ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਭਾਜੀ, ਠੀਕ ਠਾਕ।
ਓਕੇ ਰਿਪੋਰਟ ਹੈ ਬਾਈ।
ਹਾਂਜੀ ਹਾਂਜੀ
ਪਹਿਲਾਂ ਦੇ ਤਿੰਨਾਂ ਭਰਾਵਾਂ ਦਾ ਆਪਾਂ ਇੰਟਰੋਡਿਊਸ ਕਰਾ ਦਈਏ, ਫੌਜੀ ਸਾਹਿਬ ਦਾ ਤੇ ਮੈਂ ਦੱਸਤਾ।
ਹਾਂਜੀ। ਇਹ ਵੀਰ ਆਪਣੇ ਰਾਜਾ ਨਿੱਜਰ ਜੀ ਨੇ, ਇਹ ਜਿੰਦਰ ਭਾਜੀ ਨੇ, ਇਹ ਅਜਨਾਲੇ ਤੋਂ ਨੇ ਤੇ ਘੋੜਿਆਂ ਦੇ, ਹਾਂਜੀ, ਘੋੜੇ ਇਹਨਾਂ ਨੇ ਵੀ ਰੱਖੇ ਹੋਏ ਨੇ ਤੇ ਪੁਰਾਣੇ ਸ਼ੌਂਕੀ ਨੇ ਜੀ, ਵੱਡੇ ਭਰਾ ਨੇ ਸਾਡੇ ਜੀ।
ਠੀਕ ਹੈ ਬਾਈ ਜੀ। ਬਾਈ ਨਿੱਜਰ ਸਾਹਿਬ ਜੀ, ਵਾਹ ਜੀ ਜੀ,
ਤੇ ਉਹ ਵੀਰ ਮੰਥਨ ਹੈ ਜੀ, ਉਹ ਮੁੰਡਾ ਵਧੀਆ ਰਾਈਡਰ ਆ ਤੇ ਮਤਲਬ ਸ਼ੌਂਕ ਰੱਖਦਾ ਘੋੜੇ ਦੀ ਰਾਈਡਿੰਗ ਕਰਨ ਦਾ।
ਵਾਹ ਜੀ ਜੀ, ਉਹ ਛੋਟਾ ਬੇਲੀ ਜੀ।
ਹਾਂ, ਛੋਟਾ ਜੀ।
ਆਪ ਨੂੰ ਕਿੰਨਾ ਚਿਰ ਹੋ ਗਿਆ
ਤੇ ਭਾਜੀ ਮੈਂ ਨਾ ਇੰਜੀਨੀਅਰਿੰਗ ਕੀਤੀ ਹੋਈ ਆ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਤੋਂ ਜੀ, ਤੇ ਉਸ ਤੋਂ ਬਾਅਦ ਕੰਮ ਕਾਰ ਕਰਕੇ, ਵੈਸੇ ਅਸੀਂ ਗੁਰਦਾਸਪੁਰ ਤੋਂ ਆ ਜੀ, ਮਗਰੋਂ ਕੰਮ ਕਾਰ ਕਰਕੇ ਇੱਥੇ ਮੋਹਾਲੀ ਸੈਟਲ ਹੋ ਗਏ ਜੀ।
ਜੀ? ਹੂੰ ਜੀ,
ਤੇ ਮੇਰਾ ਦੋਸਤ ਜੂਨੀਅਰ ਸੀਗਾ ਜੀ, ਬਰਜਿੰਦਰ ਸਿੰਘ, ਉਹ ਵਧੀਆ ਹੋਰਸ ਰਾਈਡਰ ਸੀਗਾ ਮੁੰਡਾ ਉਹ ਵੀ ਜੀ, ਤੇ ਪੰਜਾਬ ਪੁਲਿਸ ਵਿੱਚ ਸੀਗਾ।
ਅੱਛਾ, ਹੂੰ, ਅੱਛਾ,
ਤੇ ਉਹਦੇ ਫਾਦਰ ਨਾ ਮਤਲਬ ਆਰਮੀ 'ਚ ਰਿਟਾਇਰਡ ਨੇ ਕੈਪਟਨ, ਤੇ ਉਹ ਗੋਲਡ ਮੈਡਲਿਸਟ ਸੀਗੇ ਜੀ।
ਹੂੰ ਹੂੰ, ਵਾਹ ਜੀ ਵਾਹ।
ਉਹਨਾਂ ਨੇ ਜਦੋਂ ਰਿਟਾਇਰ ਹੋ ਕੇ ਇੱਥੇ ਆਏ ਨਾ, ਤੇ ਉਹਨਾਂ ਨੇ ਇੱਥੇ ਕੋਚਿੰਗ ਅਕੈਡਮੀ ਇੱਕ ਸ਼ੁਰੂ ਕੀਤੀ ਬੱਚਿਆਂ ਵਾਸਤੇ ਜੀ।
ਇੱਥੇ ਖਰੜ ਚ ਜੀ?
ਖਰੜ 'ਚ ਹੀ, ਨਹੀਂ ਲਾਂਡਰਾਂ ਦੇ ਕੋਲ ਕੀਤੀ ਸੀਗੀ।
ਓਕੇ।
ਤੇ ਮੈਨੂੰ ਉਹਨਾਂ ਨਾਲ ਵੇਖ ਕੇ ਮੈਂ ਉਹਨੂੰ ਕਿਹਾ, ਮੈਂ ਵੀ ਵੀਰੇ ਮੈਂ ਵੀ ਸਵਾਰੀ ਕਰਨੀ ਆ।
ਹੂੰ
ਕਹਿੰਦਾ ਵੀ ਆ ਜਾਇਆ ਕਰੋ। ਮੈਂ ਉਹਨਾਂ ਕੋਲ ਗਿਆ, ਥੋੜ੍ਹੇ ਦਿਨ ਰਾਈਡਿੰਗ ਸ਼ੁਰੂ ਕੀਤੀ ਤੇ ਬਸ ਫਿਰ ਉੱਥੋਂ ਲਾਗ ਲੱਗ ਗਈ ਜੀ।
ਹੂੰ ਹੂੰ ਉਹ ਮੰਨ ਲਓ ਪੁਰਾਣੇ ਬਜ਼ੁਰਗਾਂ ਨੇ ਨਹੀਂ ਘੋੜੇ ਰੱਖੇ ਕਦੇ, ਪਹਿਲੇ ਪਰਿਵਾਰ ਦੇ ਵਿੱਚ ਤੁਸੀਂ ਹੋ
ਹਾਂ, ਸਾਡੇ ਵੱਡੇ ਪਹਿਲਾਂ ਰੱਖਦੇ ਹੋਣਗੇ ਜੀ, ਪਰ ਸਾਡੀ ਹੋਸ਼ ਵਾਲੇ 'ਚ ਤਾਏ ਚਾਚਿਆਂ ਨੇ ਨਹੀਂ ਰੱਖੇ ਜੀ, ਪਹਿਲਾਂ ਮੈਂ ਹੀ ਆ ਜੀ।
ਜੀ? ਉਹ ਪਹਿਲੇ ਤੁਸੀਂ ਹੋ ਪਰਿਵਾਰ ਚ ਜੀ।
ਤੇ ਮੈਨੂੰ ਲੱਗਦਾ ਪਿੰਡ 'ਚ ਵੀ ਪਹਿਲਾਂ ਮੈਂ ਆ ਜੀ, ਜੇ ਪਿੰਡ ਦੀ ਗੱਲ ਕਰਾਂ ਜੀ, ਪਿੰਡ ਵੀ ਸਾਡੇ ਕਿਸੇ ਨੇ ਨਹੀਂ ਰੱਖੇ ਹੋਏ ਜੀ।
ਅੱਛਾ, ਵਾਹ ਜੀ ਵਾਹ ਜੀ
ਤੇ ਉਹ ਉੱਥੋਂ ਮੈਂ ਰਾਈਡਿੰਗ ਸਿੱਖੀ। ਉਸ ਤੋਂ ਬਾਅਦ ਜਸਪਾਲ ਸਿੰਘ ਹੋਣੀ ਨੇ ਜੀ, ਫਤਿਹਗੜ੍ਹ ਸਾਹਿਬ ਗੁਰਦੁਆਰਾ, ਉੱਥੇ ਗੁਰਦੁਆਰਾ ਸਾਹਿਬ ਦੇ ਘੋੜੇ ਸਾਂਭਦੇ ਨੇ ਜੀ ਉਹ, ਉਹ ਵੀ ਬਹੁਤ ਚੰਗੇ ਰਾਈਡਰ ਨੇ।
ਜੀ ਜੀ, ਓਕੇ।
ਫਿਰ ਉਹਨਾਂ ਕੋਲੋਂ ਮੈਂ ਰਾਈਡਿੰਗ ਸਿੱਖੀ ਤੇ ਫਿਰ ਉੱਥੋਂ ਮੈਨੂੰ ਮਾਰਵਾੜੀ ਘੋੜੇ ਦਾ ਕੰਸੈਪਟ ਕਹਿ ਲਓ ਜਾਂ ਉੱਥੋਂ ਪਤਾ ਚੱਲਿਆ ਜੀ ਉਹਨਾਂ ਕੋਲੋਂ।
ਹੂੰ
ਤੇ ਉਹਨਾਂ ਕੋਲ ਮੈਂ ਰੋਜ਼ ਹੀ ਚਲੇ ਜਾਣਾ ਫਤਿਹਗੜ੍ਹ ਸਾਹਿਬ ਜੀ, ਤੀਜੇ ਚੌਥੇ ਦਿਨ ਮੈਂ ਚਲੇ ਜਾਣਾ ਇੱਥੋਂ।
ਹੂੰ ਸ਼ੌਂਕ ਕਿਸੋਂ ਮਾਰਦਾ ਹੈ ਅੰਦਰੋਂ ਹਨਾ?
ਹਾਂਜੀ ਹਾਂਜੀ। ਤੇ ਉਹਨਾਂ ਨੇ ਫਿਰ ਇੱਕ ਘੋੜਾ ਮੈਨੂੰ ਗਿਫਟ ਕੀਤਾ ਜੀ, ਤੇ ਉਹ ਕਹਿੰਦੇ ਵੀ ਤੂੰ, ਹਾਂਜੀ ਹਾਂਜੀ, ਇਹ ਹੁਣ ਇਹ ਰਾਈਡਿੰਗ ਵਾਸਤੇ ਅੰਮ੍ਰਿਤਸਰ ਲੈ ਕੇ ਗਏ ਹੋਏ।
ਅੱਛਾ, ਜਿਹੜਾ ਮੇਰੇ ਖਿਆਲ ਹੁਣ ਫੌਜੀ ਸਾਹਿਬ ਕੋਲੇ ਆ ਜੀ, ਉਹ ਮਾਰਵਾੜੀ ਹੈ ਹਨਾ ਜੀ?
ਹਾਂਜੀ, ਉਹ ਮਾਰਵਾੜੀ ਹੈ ਜੀ।
ਅੱਛਾ,
ਤੇ ਮੈਂ ਸਵੇਰੇ ਸਵੇਰੇ ਜਾਣਾ ਤੇ ਨਾਲ ਮੇਰੇ ਨਾਲ ਉਹਨਾਂ ਨੇ ਵੀ ਚੱਲ ਜਾਣਾ।
ਹੂੰ
ਤੇ ਉਹ ਅੰਕਲ ਹੋਣੀ ਬਹੁਤ ਐਕਸਪਰਟ ਮਤਲਬ ਹੈਗੇ ਨੇ, ਤੁਹਾਨੂੰ ਦੱਸਿਆ, ਚੰਗੇ ਕੋਚ ਵੀ ਨੇ, ਬੜੇ ਬੜੇ ਵਧੀਆ ਪਲੇਅਰ ਉਹਨਾਂ ਨੇ ਤਿਆਰ ਕੀਤੇ ਨੇ।
ਜੀ ਹੁਣ ਸਟਾਲੀਅਨ ਬਾਰੇ ਥੋੜੀ ਜੀ ਗੱਲ ਆਪਾਂ ਕਰ ਲਈਏ ਵੀ ਸਟਾਲੀਅਨ ਹਰਾਉਣ ਦਾ ਕਿੱਦਾਂ ਇਰਾਦਾ ਬਣ ਗਿਆ
ਸਟਾਲੀਅਨ ਦਾ ਇਦਾਂ ਸੀਗਾ ਜੀ, ਮੈਂ ਤੇ ਮੇਰਾ ਦੋਸਤ ਆਪਣੇ ਭਰਾ ਹੀ ਹੈ ਜੀ ਛੋਟਾ ਪਰਮਿੰਦਰ, ਸਾਨੂੰ ਸ਼ੌਂਕ ਤੇ ਲੱਗ ਗਿਆ ਘੋੜਿਆਂ ਦਾ ਬਹੁਤ ਜ਼ਿਆਦਾ ਜੀ।
ਜੀ? ਜੀ ਹਾਂ,
ਅਸੀਂ ਕੋਈ ਮੇਲਾ ਨਹੀਂ ਛੱਡਣਾ, ਕੋਈ ਮਤਲਬ ਅਸੀਂ ਜਾਣਾ ਹੀ ਜਾਣਾ ਜੀ।
ਹੂੰ
ਉਹ ਜਦੋਂ ਸੱਜਣ ਮਿੱਤਰਾਂ ਦੇ ਉੱਥੇ ਟੈਂਟ ਲੱਗੇ ਵੇਖਣੇ ਤੇ ਫਿਰ ਦਿਲ 'ਚ ਆਉਣਾ ਵੀ ਨਹੀਂ ਯਾਰ, ਸਾਡੇ ਕੋਲ ਵੀ ਹੋਵੇ।
ਸਾਡੇ ਵੀ
ਅਸੀਂ ਗੁਰੂ ਮਹਾਰਾਜ ਅੱਗੇ ਹੱਥ ਜੋੜਨੇ।
ਜੀ।
ਬੜਾ ਹੀ ਘੁੰਮਦੇ ਰਹੇ, ਕੋਈ ਕਦੇ ਕੋਈ ਜਚਣਾ, ਕਦੇ ਕੋਈ ਨਹੀਂ ਜਚਣਾ, ਕੋਈ ਚੀਜ਼ ਮਤਲਬ ਹੋ ਜਾਂਦੀ ਹੈ ਨਾ ਜੀ, ਕੋਈ ਮਨ ਦੇ ਬੰਦੇ ਦੀ ਗੱਲ। ਘੋੜੇ ਤਾਂ ਸਾਰੇ ਹੀ ਵਧੀਆ ਨੇ ਜੀ, ਠੀਕ ਹੈ ਜੀ, ਇਹਨਾਂ ਨੂੰ ਆਪਾਂ ਨਹੀਂ ਕਹਿ ਸਕਦੇ ਵੀ ਇਹਦੇ 'ਚ ਆਹ ਕਮੀ ਆ, ਚਲੋ ਜਚਣ ਦੀ ਗੱਲ ਹੁੰਦੀ ਹੈ ਨਾ ਜੀ।
ਕੋਈ ਸ਼ੱਕ ਨਹੀਂ। ਜੀ।
ਤੇ ਅਸੀਂ ਦੋਵਾਂ ਨੇ ਬੈਠਿਆਂ ਸਲਾਹ ਕਰਨੀ ਨਾ, ਵੀਰਾਂ ਨੂੰ ਵੀ ਕਈ ਵਾਰੀ ਅਸੀਂ ਫੋਨ ਕਰਨਾ ਵੀ ਸਾਨੂੰ ਯਾਰ ਦਿਓ ਕੋਈ ਸਟਾਲੀਅਨ ਘੋੜਾ, ਇਹਨਾਂ ਨੇ ਵੀ ਕਹਿਣਾ ਵੀ ਕੋਈ ਗੱਲ ਨਹੀਂ, ਵੀ ਸਾਨੂੰ ਕੋਈ ਸਮਝ ਆ ਲੈਣ ਤੋਂ ਪਹਿਲਾਂ ਕੋਈ ਵਧੀਆ ਦੱਸੇਗਾ ਤੁਹਾਨੂੰ ਜ਼ਰੂਰ ਦੱਸਾਂਗੇ ਪਿਛਲੇ ਸਾਲ ਇਹਨਾਂ ਨੇ ਰੁਸਤਮ ਲਿਆ ਜੀ ਉਦੋਂ ਫਿਰ ਸਾਡੇ ਅੰਦਰ ਹੋਰ ਹੋਲ ਉੱਠ ਗਈ ਜੀ।
ਜੀ। ਜੀ। ਅੱਛਾ, ਰੁਸਤਮ ਘੋੜਾ ਬਾਈ ਉਹਨਾਂ ਕੋਲੇ ਆ?
ਹਾਂਜੀ, ਇਹਨਾਂ ਦੇ ਰਿਸ਼ਤੇਦਾਰੀ ਨੇ, ਬ੍ਰਦਰ ਹੀ ਨੇ।
ਉਹ ਉਹ ਮੇਰੇ ਖਿਆਲ ਮਾਲਾ ਬਲੂਰ ਨਹੀਂ ਆ ਪਿੰਡ ਉਹਨਾਂ ਦਾ ਬਾਈ?
ਮਾਲਾ ਕਲਾਂ ਜੀ।
ਮਾਲਾ ਕਲਾਂ ਬਲੂਰ ਦੇ ਲੱਗ। ਜੀ ਜੀ।
ਤੇ ਉਹ ਰੁਸਤਮ ਅਸੀਂ ਉੱਥੇ ਦੇਖ ਕੇ ਪਿਛਲੀ ਮਾਘੀ ਦੇ ਮੇਲੇ ਤੇ ਉੱਥੇ ਇਕੱਠੇ ਹੀ ਸੀਗੇ, ਤੇ ਸਾਡੇ ਦੋਵਾਂ ਦੇ ਅੰਦਰ ਹੋਰ ਹੋਵੇ ਵੀ ਨਹੀਂ ਹੁਣ ਘੋੜਾ ਅਸੀਂ ਵੀ ਲਿਆਉਣਾ ਹੀ ਲਿਆਉਣਾ ਜੀ। ਹਾਂਜੀ, ਤੇ ਅਸੀਂ ਇਦਾਂ ਘੁੰਮਦੇ ਫਿਰਦੇ ਰਹਿਣਾ, ਸੱਜਣ ਬੇਲੀਆਂ ਕੋਲ ਜਾਂਦੇ ਰਹਿਣਾ ਹਨਾ ਜੀ। ਤੇ ਇਦਾਂ ਹੀ ਅਸੀਂ ਨਾ ਪਤਾ ਚੱਲਿਆ ਸਾਨੂੰ ਅੰਬਾਲੇ ਦੇ ਕੋਲ, ਸਾਹਾਏ ਦੇ ਕੋਲ ਇੱਕ ਪਿੰਡ ਪੈ ਜਾਂਦਾ ਜੀ, ਸਰਦਾਰ ਹਰਭਜਨ ਸਿੰਘ ਹੋਣੀ ਇਹ ਉਹਨਾਂ ਦੇ ਘਰੇ ਹੀ ਬਰੀਡ ਹੋਇਆ ਜੀ ਬੱਚਾ ਸੁਲਤਾਨ ਭਾਗਸਰ ਵਾਲੇ ਦਾ ਇਹ ਪੁੱਤ ਹੈ ਜੀ।
ਜੀ, ਜੀ, ਜੀ। ਵਾਹ ਜੀ ਵਾਹ।
ਤੇ ਚੌਂਹਠ ਇੰਚ ਤੋਂ ਬਾਹਰ ਹੀ ਆ ਹਾਈਟ ਜੀ ਇਹਦੀ ਤੇ ਇਹ ਆਪ ਹੀ ਉਹਨਾਂ ਨੇ ਬਰੀਡ ਕੀਤਾ ਤੇ ਆਪਣੇ ਬੜੇ ਸ਼ੌਂਕ ਨਾਲ ਉਹਨਾਂ ਰੱਖਿਆ ਸੀਗਾ।
ਜੀ। ਹੂੰ।
ਤੇ ਅਸੀਂ ਉਹਨਾਂ ਕੋਲ ਪਹੁੰਚ ਗਏ ਤੇ ਉਹ ਬੜੇ ਵਧੀਆ ਸੱਜਣ, ਤੁਸੀਂ ਮਤਲਬ ਕੀ ਕਹੀਏ ਵੀ ਥੋੜੇ ਲਫ਼ਜ਼ ਨੇ ਜੀ ਉਹਨਾਂ ਵਾਸਤੇ ਬੈਠੇ ਰੋਟੀ ਪਾਣੀ ਉਹਨਾਂ ਨੇ ਛਕਾਇਆ ਸਾਨੂੰ, ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ ਤੇ ਉਹ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਵੇਂ, ਕਹਿੰਦੇ ਵੀ ਜੇ ਕੋਈ ਸ਼ੌਂਕੀ ਬੰਦਾ ਹੋਊਗਾ ਫੇਰ ਦਵਾਂਗੇ, ਉੱਦਾਂ ਨਹੀਂ ਦੇਣਾ ਮੈਂ, ਵੀ ਵਪਾਰੀ ਨੂੰ ਨਹੀਂ ਦੇਣਾ।
ਜੀ। ਜੀ। ਹੂੰ,
ਮੈਂ ਕਿਹਾ ਫਿਰ ਕਹਿੰਦਾ ਤੁਹਾਡੀਆਂ ਗੱਲਾਂ ਤੋਂ ਲੱਗਦਾ ਵੀ ਤੁਹਾਨੂੰ ਸ਼ੌਂਕ ਆ।
ਹੂੰ।
ਮੈਂ ਕਿਹਾ ਜੀ ਅਸੀਂ ਬੜੇ ਚਿਰ ਦੇ ਆ ਤੇ ਤੁਸੀਂ ਜਦੋਂ ਉਹਨਾਂ ਘੋੜਾ ਅਸੀਂ ਦੇਖਿਆ ਤੇ ਅਸੀਂ ਮਤਲਬ ਜੋ ਚੀਜ਼ ਲੱਭਦੇ ਸੀਗੇ ਜੀ, ਉਹ ਸਾਨੂੰ ਮਤਲਬ ਵੀ ਉਸ ਦਿਨ ਕਹਿ ਲਓ ਵੀ ਗੁਰੂ ਮਹਾਰਾਜ ਨੇ
ਕਿਹੜੀ ਚੀਜ਼ ਖਾਨੇ 'ਚ, ਕਿਹੜੀ ਚੀਜ਼ ਅੱਖਾਂ 'ਚ ਮੰਨ ਲਓ ਸਕੈਨ ਬਣ ਕੇ ਉਤਰ ਗਈ ਦਿਲ 'ਚ ਵੀ ਯਾਰ ਘੋੜਾ ਖੜਨਾ
ਖੜਾ ਸੀਗਾ ਜੀ। ਅੱਛਾ, ਉਹ ਅੰਦਰੇ ਉਹਨਾਂ ਦੇ ਵੱਜਾ ਸੀਗਾ। ਜਦੋਂ ਅਸੀਂ ਖੜਾ ਦੇਖਿਆ ਜੀ ਤੇ ਪੂਰਾ ਇੱਕ ਤੇ ਗੁਲਾਬੀਪਨ ਜੀ ਇਹਦੇ 'ਚ ਸਪੋਰਟ ਕਿਤੇ ਵੀ ਨਹੀਂ ਹੈਗਾ ਜੀ।
ਹੂੰ, ਜੀ, ਅੱਛਾ, ਸਪੋਰਟ ਲੈਸ ਹੈ
ਬਿਲਕੁਲ ਜੀ, ਕਿਤੇ ਵੀ ਨਹੀਂ। ਕਿਤੇ ਨਾ ਕਿਤੇ ਤੁਹਾਨੂੰ ਪਤਾ ਉਦਾਂ ਹੁੰਦਾ ਜੀ ਘੋੜੇ ਤੇ, ਭਾਵੇਂ ਸਾਰੇ ਕਹਿੰਦੇ ਨੇ ਪਰ ਕਿਤੇ ਨਾ ਕਿਤੇ ਕੋਈ ਹੁੰਦਾ ਤੇ ਉਹ ਭਾਜੀ ਉਹਨੇ ਕਹਿਣ ਵੀ ਪਿਓਰ ਸਪੋਰਟਲੈਸ ਹੈ, ਤੁਸੀਂ ਚੈੱਕ ਕਰ ਲਓ ਚੰਗੀ ਤਰ੍ਹਾਂ।
ਜੀ।
ਅਸੀਂ ਦੇਖਿਆ ਤੇ ਅਸੀਂ ਫਿਰ ਰਿਹਾ ਨਾ ਗਿਆ, ਮੈਂ ਵੀ ਭਾਜੀ ਦੱਸੋ। ਕਹਿੰਦੇ ਵੀ ਜੋ ਤੁਹਾਨੂੰ ਜੇ ਜੱਚਦਾ, ਜੇ ਤੁਸੀਂ ਪਿਆਰ ਨਾਲ ਰੱਖਣਾ, ਮੈਂ ਅਸੀਂ ਤਾਂ ਪਿਆਰ ਵਾਲੇ ਬੰਦੇ ਆ ਜੀ। ਤੇ ਕਹਿੰਦੇ ਫਿਰ ਤੁਸੀਂ ਲੈ ਜਾਓ। ਤੇ ਅਸੀਂ ਦਿਓ।
ਉਦੋਂ ਪੈਸੇ ਕਿੰਨੇ ਕੁ ਸੀ ਜੇਬ 'ਚ ਵੀ ਦੱਸ
ਦੱਸਦਾ ਜੀ, ਦੋ ਤਿੰਨ ਹਜ਼ਾਰ ਰੁਪਇਆ ਜੇਬ 'ਚ ਪਾਇਆ, ਤੇਲ ਵੀ ਆਉਂਦੇ ਖਾ ਖਾਂਦੇ ਪੀਂਦੇ ਆਵਾਂਗੇ। ਤੇ ਮੈਂ ਉਹਨਾਂ ਨੂੰ ਕਵਾਂ ਵੀ ਹੁਣ ਇਹਨਾਂ ਨੂੰ ਮੈਂ ਬੈਠਾ ਗੱਲ ਕਰਾਂ ਵੀ ਯਾਰ ਗੱਲ ਕਿਵੇਂ ਕਰੀਏ ਆਪਾਂ, ਸੌਦਾ ਕਿਵੇਂ ਕਰੀਏ ਆਪਾਂ, ਵੀ ਗੱਲ ਕਿਵੇਂ ਤੋਰੀਏ। ਮੈਂ ਨਾ ਰੁਪਈਆ ਹਜ਼ਾਰ ਕੱਢ ਕੇ ਹੌਲੀ ਜੀ ਫੜਾਇਆ, ਮੈਂ ਵੀ ਗੱਲ ਨਾ ਕਹਿ ਦਾਂਗੇ ਗੂਗਲ ਪੇ ਕਰ ਦਾਂਗੇ।
ਕਹਿੰਦੇ ਉਹਨਾਂ ਨੇ ਵੀ ਨਾ ਪੰਜ ਸੌ ਰੁਪਿਆ ਰੱਖ ਲਿਆ ਟੇਬਲ ਤੇ, ਪੰਜ ਸੌ ਮੇਰੀ ਜੇਬ 'ਚ ਪਾਤਾ।
ਜੀ ਹਾਂ
ਕਹਿੰਦੇ ਵੀ ਗੱਲ ਇਹ ਵੀ ਪੰਜ ਸੌ ਜੇਬ 'ਚ ਪਾ ਲਓ, ਵੀ ਤੁਸੀਂ ਪੈਸਾ ਦਿਓ ਨਾ ਦਿਓ ਕੋਈ ਚੱਕਰ ਨਹੀਂ, ਤੁਸੀਂ ਆ ਗੱਲ ਕਰੋ।
ਹਾਂ, ਗੱਲ ਤੇ ਜ਼ਬਾਨ ਦੀ ਹੈ ਜੀ।
ਤੇ ਅਸੀਂ ਨਾ ਮੈਂ ਨਾ ਗੱਲ ਹੋ ਗਈ ਸਾਡੀ, ਤੇ ਮੈਂ ਨਾ ਬਾਅਦ ਚ ਮੈਂ ਕਿਹਾ ਭਾਜੀ ਗੂਗਲ ਪੇ ਨੰਬਰ ਦਿਓ, ਮੈਂ ਤੁਹਾਨੂੰ ਕਰਦਾ ਸਾਈ ਵਸਾਈ ਕਰ ਲਈਏ।
ਜੀ।
ਤੇ ਕਹਿੰਦੇ ਯਾਰ ਸਾਈ ਵਸਾਈ ਦੀ ਕੋਈ ਗੱਲ ਨਹੀਂ। ਮੈਂ ਨਹੀਂ ਭਾਜੀ ਫੇਰ ਵੀ ਕਰ ਲਈਏ ਜੀ, ਹਨਾ।
ਜੀ ਜੀ
ਮੈਂ ਕਿਹਾ ਵੀ ਇੱਕ ਤੁਹਾਨੂੰ ਮੈਨੂੰ ਇਹ ਹੋਊਗਾ ਵੀ ਮੈਂ ਲੈ ਲਿਆ ਤੇ ਤੁਹਾਨੂੰ ਹੋਊਗਾ ਵੀ ਮੈਂ ਵੇਚਤਾ ਜੀ।
ਜੀ
ਹਾਂਜੀ, ਤੇ ਮੈਂ ਬਹੁਤ ਵਧੀਆ ਉਹਨਾਂ ਦਾ ਨੰਬਰ ਲੈ ਕੇ ਤੇ ਗੂਗਲ ਪੇ ਕਰਕੇ ਉਹਨਾਂ ਨੂੰ ਕਹਿ ਲਓ ਵੀ ਗਿਆਰਾਂ ਹਜ਼ਾਰ ਰੁਪਈਆ ਇੱਕ ਤਰੀਕੇ ਨਾਲ ਮੈਂ ਸਾਈ ਪਾਤੀ ਧੱਕੇ ਜੇ ਨਾਲ, ਤੇ ਸਾਈ ਪਾਤੀ।
ਜੀ ਜੀ ਜੀ।
ਅੱਛਾ, ਸਭ ਤੋਂ ਵੱਡੀ ਗੱਲ ਸੀਗੀ ਉਹਨਾਂ ਨੇ ਇਹਦਾ ਡੀ ਐਨ ਏ ਕਰਾ ਰੱਖਿਆ ਜੀ, ਤੇ ਉਹ ਪਾਸਪੋਰਟ ਸੀਗਾ, ਤੇ ਮੈਂ ਕਿਹਾ ਪਾਸਪੋਰਟ ਮੈਂ ਲੈ ਜਾ।
ਅੱਛਾ, ਵਾਹ ਜੀ ਵਾਹ। ਹੂੰ,
ਕਹਿੰਦੇ ਵੀ ਲੈ ਜਾ ਕੋਈ ਗੱਲ ਨੀ, ਹੁਣ ਘੋੜਾ ਵੀ ਤੁਹਾਡਾ, ਚਾਹੇ ਘੋੜਾ ਵੀ ਲੈ ਜਾਓ।
ਬਿਲਕੁਲ
ਮੈਂ ਨਹੀਂ, ਘੋੜਾ ਅਸੀਂ ਦੋ ਚਾਰ ਦਿਨਾਂ ਨੂੰ ਆਣ ਕੇ ਲੈ ਕੇ ਜਾਵਾਂਗੇ ਜੀ।
ਜੀ।
ਫਿਰ ਅਸੀਂ ਜਾ ਕੇ ਘੋੜਾ ਲੈ ਕੇ ਆਏ ਜੀ।
ਵਾਹ ਜੀ ਵਾਹ।
ਹਾਂਜੀ
ਹੋਰ ਕਿਹੜੀ ਚੀਜ਼ ਜਚੀ ਢਿੱਲੋਂ ਸਾਹਿਬ ਇਹਦੇ ਚ? ਜਿੱਦਾਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਲੈਂਥ ਬਹੁਤ ਹੈ, ਬੱਚੇ ਬੜੇ ਕਹਿੰਦੇ ਹੋ ਵੀ ਚੰਗੇ ਆਏ ਆ, ਹਨਾ
ਹਾਂਜੀ ਬੱਚੇ ਉਹਨਾਂ ਨੇ ਸਾਨੂੰ ਚਾਰ ਪੰਜ ਸੀਗੇ ਉਹਨਾਂ ਕੋਲ ਰਿਜ਼ਲਟ, ਸਾਰੀਆਂ ਹੀ ਘੋੜੀਆਂ ਤਕਰੀਬਨ ਚੰਬੀਆਂ ਸੀਗੀਆਂ ਜੀ, ਤੇ ਉਹ ਸਾਰੇ ਹੀ ਨੁਕਰੇ ਸੀਗੇ ਬੱਚੇ, ਸਾਰੇ ਸਪੋਰਟਲੈਸ।
ਜੀ। ਅੱਛਾ, ਹੂੰ ਹੂੰ
ਸਭ ਤੋਂ ਵੱਡੀ ਗੱਲ ਉਹਨਾਂ ਨੇ ਦੱਸਿਆ, ਅਸੀਂ ਨਾ ਬਾਹਰ ਨਿਕਲਦੇ ਪਏ ਜਦੋਂ ਨਾ ਪਿੰਡੋਂ, ਇੱਕ ਘੋੜੀ ਮਾੜੀ ਜੀ ਵਿਚਾਰੀ ਬਾਹਰ ਵੱਜੀ ਹੋਈ, ਤੇ ਅਸੀਂ ਉਹਨੂੰ ਉਹ ਕਹਿੰਦੇ ਵੀ ਦੱਸਣ ਲੱਗ ਪਏ, ਕਹਿੰਦੇ ਵੀ ਆਪਣੇ ਪਿੰਡ ਦਾ ਬੰਦਾ ਵਿਚਾਰਾ ਸੀਗਾ ਕੋਈ ਰੇੜੇ ਵਾਲਾ, ਤੇ ਕਹਿੰਦੇ ਵੀ ਮੈਂ ਇਹਨੂੰ ਲਿਆ ਵੀ ਆ ਜਾ ਯਾਰ ਤੇਰੀ ਘੋੜੀ ਬੱਚਾ ਛੱਡ ਦੇ।
ਜੀ ਜੀ। ਹੂੰ,
ਕਹਿੰਦਾ ਵੀ ਉਹਨੇ ਨਾ ਵਛੇਰੀ ਦਿੱਤੀ ਪੂਰੀ ਸਪੋਰਟਲੈਸ, ਤੇ ਕਹਿੰਦਾ ਪਿੱਛੇ ਜੇ ਢਾਈ ਲੱਖ ਦੀ ਕਹਿੰਦਾ ਉਹਨੇ ਵੇਚਤੀ।
ਅੱਛਾ, ਵਾਹ ਜੀ ਵਾਹ
ਤੇ ਕਹਿੰਦਾ ਵੀ ਉਹ ਐਡਾ ਖੁਸ਼ ਆ ਵਾ ਵੀ ਘੋੜੀ ਉਹਦੀ ਵਿਚਾਰੀ ਦੀ ਉਮਰ ਦਰਾਜ਼ ਸੀਗੀ, ਉੱਦਾਂ ਹੀ ਖੜੀ ਸੀਗੀ ਜਿਵੇਂ ਕਿ ਇਹਨੇ ਰੇੜੇ ਵਾਲਾ ਬੰਦਾ ਹੁੰਦਾ ਬਾਅਦ ਚ ਵੀ ਸੰਭਾਲ ਕਰਦਾ ਵਿਚਾਰਾ ਵੀ ਚਲੋ ਹੁਣ ਵੀ ਰੇੜੇ ਤੇ ਅੱਗੇ ਲੱਗਣਾ ਨਹੀਂ।
ਜੀ। ਨਾਰਮਲ ਘੋੜੀਆਂ ਹੁੰਦੀਆਂ ਭਰਾਵਾਂ ਕੋਲ ਜੀ ਜੀ ਜੀ।
ਤੇ ਮੈਂ ਵੀ ਵੀ ਤੁਸੀਂ ਵੀ ਵਧੀਆ ਕੀਤਾ।
ਹਾਂ ਹਾਂ।
ਕਹਿੰਦਾ ਉਹ ਬੜਾ ਖੁਸ਼ ਰਿਹਾ ਬੰਦਾ। ਮਤਲਬ
ਅੱਛਾ, ਆਪਣੇ ਫਾਰਮ ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ,
ਆਪਣੇ ਕੋਲ ਤਿੰਨ ਚਾਰ ਮਹੀਨੇ ਹੋ ਗਏ ਜੀ।
ਤੇ ਕਿਵੇਂ ਦਾ ਰਿਸਪੌਂਸ ਹੈ ਭਰਾਵਾਂ ਦਾ, ਜਾਂ ਬਾਈ ਹੋਣਾ ਵਰਗੇ ਭਰਾ ਹੋਰ ਵੀ ਗੇੜਾ ਮਾਰਦੇ ਹੋਣਗੇ, ਘੋੜੀਆਂ ਵੀ ਆਉਣੀਆਂ ਸ਼ੁਰੂ?
ਹਾਂਜੀ ਹਾਂਜੀ
ਕਿਉਂਕਿ ਜਦੋਂ ਘੋੜੀਆਂ ਹੁੰਦੀਆਂ, ਪਹਿਲਾਂ ਆਪਣੇ ਕੋਲ ਘੋੜੀਆਂ ਹੀ ਸੀਗੀਆਂ, ਘੋੜਾ ਪਹਿਲਾਂ, ਜਦੋਂ ਘੋੜਾ ਫਾਰਮ ਤੇ ਆ ਜਾਂਦਾ ਢਿੱਲੋਂ ਸਾਹਿਬ ਤੇ ਫਿਰ ਗੱਲਾਂ ਬਾਤਾਂ ਹੋਰ ਹੋ ਜਾਂਦੀਆਂ।
ਹਾਂਜੀ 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 ਹਾਂਜੀ।
ਕੀ ਕੀ ਚੇਂਜਿੰਗ ਆਇਆ ਉਹਦੇ ਨਾਲ ਉਹਨਾਂ?
ਅੱਛਾ, ਇੱਕ ਤੇ ਸੱਜਣ ਮਤਲਬ ਜਿਹੜੇ ਆਪਣੇ ਮਿੱਤਰ ਪਿਆਰਿਆਂ ਨਾਲ ਪਤਾ ਲੱਗਦਾ ਜੀ।
ਹੂੰ
ਅੱਛਾ, ਜਿਹੜੇ ਨਹੀਂ ਵੀ ਹੈ ਜਾਣਕਾਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਘੋੜਾ ਉੱਥੇ ਹੈਗਾ, ਉਹ ਵੀ ਅੱਜ ਵੀ ਸਵੇਰੇ ਤੁਹਾਨੂੰ ਮੈਂ ਦੱਸਿਆ ਨਹੀਂ ਵੀ ਆਏ ਸੀਗੇ ਭਰਾ ਇੱਥੇ ਸਵੇਰੇ, ਉਹ ਮੈਂ ਇੱਥੇ ਵੀ ਨਹੀਂ ਸੀਗਾ, ਉਹ ਆਣ ਕੇ ਵੇਖ ਕੇ ਬਾਅਦ ਮੈਨੂੰ ਫੋਨ ਕੀਤਾ ਵੀ ਭਾਜੀ ਅਸੀਂ ਆਏ ਸੀਗੇ, ਮੈਂ ਬੈਠੇ ਚਾਹ ਪਾਣੀ ਪੀਓ ਤੁਸੀਂ।
ਹੂੰ ਜੀ ਜੀ ਹੂੰ ਹੂੰ ਜੀ।
ਕਹਿੰਦੇ ਨਹੀਂ ਸਾਨੂੰ ਘੋੜਾ ਬਹੁਤ ਵਧੀਆ ਲੱਗਾ ਤੇ ਅਸੀਂ ਫੇਰ ਆਣ ਕੇ ਮਿਲਾਂਗੇ।
ਸਵਾਦ ਆਉਂਦਾ, ਮੁੱਕ ਦੀ ਗੱਲ ਇਹ ਦੱਸ ਢਿੱਲੋਂ ਸਾਹਿਬ ਸਾਨੂੰ।
ਮੈਂ ਕਹਿੰਦਾ ਜੀ ਪੂਰਾ ਜੀ ਪੂਰਾ, ਤੇ ਮਜ਼ਾ ਲੱਗਦਾ ਜੀ ਜਦੋਂ ਸੱਜਣ ਬੇਲੀ ਆਉਂਦੇ ਨੇ ਸਪੈਸ਼ਲ ਆਣ ਕੇ ਦੇਖਦੇ ਨੇ।
ਹਾਂ ਹਾਂ ਹਾਂ,
ਤੇ ਜਿਹੜੀ ਚੀਜ਼ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਮੰਡੀਆਂ 'ਚ ਦੇਖਦੇ ਸੀਗੇ, ਪੱਕਾ ਜੀ ਪੱਕਾ ਟੈਂਟ ਸੌ ਪਰਸੈਂਟ ਲੱਗੂਗਾ ਜੀ।
ਐਰ ਕੀ ਟੈਂਟ ਲੱਗੂਗਾ? ਹਾਂ, ਵਾਹ ਜੀ
ਟੈਂਟ ਪਹਿਲਾਂ ਵੀ ਜਾ ਕੇ ਟੈਂਟ 'ਚ ਬਹਿੰਦੇ ਸੀਗੇ, ਪਰ ਆਪਣਾ ਨਹੀਂ ਸੀਗਾ ਉੱਥੇ ਕੋਈ।
ਜੀ। ਚਲੋ ਸਾਰੇ ਭਰਾ ਇੱਕ ਦੂਜੇ ਦੀ ਸਪੋਰਟ ਨਾਲ ਹੀ ਆ, ਜਿਵੇਂ ਬਾਈ ਤੁਹਾਡੇ ਨਾਲ ਖੜਦੇ ਨੇ ਹਨਾ, ਹੋਰ ਵੀ ਭਰਾ ਖੜਦੇ, ਤੁਸੀਂ ਕਿਸੇ ਨਾਲ ਖੜਦੇ ਹੋ ਜਾ ਕੇ, ਇਹ ਵੱਡੀ ਸਪੋਰਟ ਹੋ ਜਾਂਦੀ ਘੋੜੇ ਵਾਲਿਆਂ ਦੀ।
ਤੇ ਹਾਂਜੀ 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 ਬਹੁਤ ਜੀ ਬਹੁਤ ਹਾਂਜੀ
ਸਭ ਤੋਂ ਖੂਬਸੂਰਤ ਇਹੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਭਰਾ ਅੱਗੇ ਵੱਧਦਾ ਨਾ ਤੇ ਚਾਰ ਭਰਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਨਾਲ ਖੜਦੇ ਆ, ਵੱਡੀ ਗੱਲ ਇਹ ਹੈ
ਬੰਦ ਜੀ ਬੰਦ ਜੀ। ਮੈਂ ਕਹਿੰਦਾ ਜੀ ਮੁਕਤਸਰ ਏਰੀਏ ਦੇ ਆਪਣੇ ਮਿੱਤਰ ਨੇ ਸਪੈਸ਼ਲ ਆਉਂਦੇ ਨੇ ਫਾਰਮ ਤੇ, ਪਹਿਲਾਂ ਫਾਰਮ ਤੇ ਆਉਂਦੇ ਨੇ, ਇੱਥੇ ਬਹਿ ਕੇ ਅੱਧਾ ਪੌਣਾ ਘੰਟਾ, ਕਈ ਵਾਰੀ ਕਾਠੀ ਪਾ ਲੈਂਦੇ ਨੇ ਜੀ, ਗੇੜਾ ਗੂੜਾ ਲਾ ਕੇ ਫਿਰ ਅਸੀਂ ਜਾ ਕੇ ਚੰਡੀਗੜ੍ਹ ਕਿਤੇ ਜਾ ਕੇ ਬਹਿਣਾ, ਪਹਿਲਾਂ ਇੱਥੇ ਹੀ ਆਉਣਾ ਜੀ।
ਜੀ। ਹੂੰ ਜੀ।
ਚਾਹੇ ਗਰਮੀ ਹੋਵੇ, ਠੰਡ ਹੋਵੇ, ਪਹਿਲਾਂ ਸਾਰੇ ਸੱਜਣਾ ਕਹਿਣਾ ਪਹਿਲਾਂ ਫਾਰਮ ਤੇ ਆਵਾਂਗੇ ਦਸ ਮਿੰਟ, ਫਿਰ ਅੱਗੇ ਚੱਲਾਂਗੇ।
ਵਾਹ ਜੀ, ਬਹੁਤ ਵਧੀਆ। ਨਾਲੇ ਅਗਲੇ ਬਈ ਇਹ ਚੀਜ਼ਾਂ ਨਾ ਮੈਂ ਸਮਝਦਾ ਕਿ ਯਾਰ ਇੱਕ ਦਿਨ ਮੈਂ ਸੋਚਣ ਦਿਆ, ਮੈਂ ਕਿਹਾ ਯਾਰ ਜਿਨ੍ਹਾਂ ਨੇ ਘੋੜੇ ਨਹੀਂ ਨਾ ਰੱਖੇ ਉਹ ਹੋ ਸਕਦਾ ਉਹਦੀ ਸੋਚ ਹੋਰ ਹੋਵੇ, ਪਰ ਜਿੰਨੇ ਰੱਖੇ ਆ ਨਾ ਉਹ ਜੇ ਮੰਨ ਕੇ ਚੱਲੋ ਬਾਹਰ ਆਪਣੇ ਕੰਮਕਾਰ ਦਾ ਬੜੀ ਟੈਨਸ਼ਨ ਚ ਆਇਆ ਬੰਦਾ, ਕੋਈ ਬਿਜ਼ਨਸ 'ਚ ਘਾਟਾ ਪੈ ਗਿਆ ਟੈਨਸ਼ਨ 'ਚ ਆਇਆ ਬੰਦਾ, ਜਾਂ ਬਾਹਰੋਂ ਕੰਮਕਾਰ ਲੋਡ ਲੈ ਕੇ ਘਰੇ ਆਇਆ, ਘਰੇ ਕੋਈ ਪੰਗਾ ਪਿਆ ਹੈ ਜਾਂ ਕੋਈ ਘਰੇ ਕੋਈ ਗੱਲਬਾਤ ਹੋਈ ਹੈ, ਤਾਂ ਉਹ ਵੀ ਪ੍ਰੈਸ਼ਰ ਜਿਹੜਾ ਹੈ ਉਹ ਬੰਦੇ ਤੇ ਬਣ ਜਾਂਦਾ। ਜਦੋਂ ਬੰਦਾ ਉੱਠ ਕੇ ਫਾਰਮ ਤੇ ਆ ਜਾਂਦਾ ਹੈ ਤੇ ਮੇਰੇ ਖਿਆਲ ਨਾਲ ਸਾਰੇ ਘੋੜੇ ਵਾਲੇ ਭਰਾ ਦੱਸਦੇ ਕਿ ਬਾਈ ਸਾਨੂੰ ਚੇਤੇ ਹੀ ਭੁੱਲ ਜਾਂਦੇ ਆ।
ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ ਜੀ।
ਜੀ।
ਮੈਂ ਵੀ ਇੱਕ ਬਿਜ਼ਨਸ ਹੀ ਕਰਦਾ ਜੀ, ਮੇਰਾ ਟੈਲੀਕਾਮ ਦਾ ਕੰਮ ਹੈ, ਕੁਝ ਹੋਰ ਕੰਮ ਵੀ ਅਸੀਂ ਇੱਥੇ ਕਰਦੇ ਹਾਂ ਤੇ ਬਹੁਤ ਟੈਨਸ਼ਨ ਰਹਿੰਦੀ ਆ, ਮਤਲਬ ਵੀ ਪੰਦਰਾਂ ਵੀਹ ਬੰਦੇ ਫੀਲਡ 'ਚ, ਉਹਨਾਂ ਨੂੰ ਦੇਖਣਾ ਕਰਨਾ ਸਭ ਕੁਝ।
ਜੀ। ਜੀ। ਹੂੰ
ਤੇ ਸ਼ਾਮ ਨੂੰ ਜਦੋਂ ਇੱਥੇ ਆ ਜਾਈਦਾ ਜੀ, ਫਿਰ ਫੋਨ ਸਾਈਡ ਤੇ ਘੰਟਾ ਡੇਢ ਘੰਟਾ ਇਹਨਾਂ ਦੇ ਨਾਲ ਪੂਰਾ ਘੁੰਮੀ ਫਿਰੀ, ਵੀ ਬੱਚੇ ਆਣ ਕੇ ਰਾਈਡਿੰਗ ਕਰ ਲੈਂਦੇ ਨੇ, ਆਪ ਗਰੂਮਿੰਗ ਕਰ ਲੈਣੀ ਥੋੜ੍ਹੀ ਬਹੁਤ, ਤੇ ਉਹ ਗੱਲਾਂ ਜੋ ਮਤਲਬ ਕਹਿੰਦੇ ਆ ਸਟ੍ਰੈਸ, ਉਹ ਸਟ੍ਰੈਸ ਰਿਹਾ ਹੀ ਨਹੀਂ ਜੀ ਜ਼ਿੰਦਗੀ 'ਚ।
ਹੂੰ ਹੂੰ ਜੀ ਹੂੰ ਹਾਂ, ਅੱਜ ਦੁਨੀਆ ਦਾ ਸਭ ਤੋਂ ਵੱਡੀ ਪ੍ਰੋਬਲਮ ਹੀ ਸਟ੍ਰੈਸ ਆ ਬਾਈ
ਮੈਂ ਦੱਸਦਾ ਜੀ, ਹੁਣ ਕਈ ਵਾਰੀ ਕੋਈ ਸੱਜਣ ਬੇਲੀ ਆਪਣੇ ਬੜੇ ਖਾਸ ਵੀ ਹੁੰਦੇ ਨੇ, ਉਹ ਫਿਰ ਕਈ ਵਾਰੀ ਕਹਿੰਦੇ ਵੀ ਯਾਰ ਤੂੰ ਇੰਨਾ ਖਰਚਾ ਕਰੀ ਜਾਂਦਾ ਵੀ ਕੀ ਇਹਦੇ ਤੋਂ।
ਜੀ। ਹਾਂ ਹੂੰ
ਮੈਂ ਕਿਹਾ ਵੀ ਖਰਚਾ ਯਾਰ ਇਹਨਾਂ ਦਾ ਜੋ ਹਿੱਸਾ ਉਹ ਰੱਬ ਨੇ ਆਪੇ ਹੀ ਦੇਣਾ ਇਹਨਾਂ ਨੂੰ।
ਵਾਹ ਜੀ ਜੀ।
ਮੈਂ ਤਾਂ ਮੈਂ ਕਹਿ ਲਓ ਵੀ ਮੈਂ ਇਹਨਾਂ ਦਾ ਨੌਕਰ ਹੀ ਹਾਂ ਇੱਕ ਤਰੀਕੇ ਦਾ, ਵੀ ਮੈਨੂੰ ਅੱਜ ਤੱਕ ਪਤਾ ਨਹੀਂ ਲੱਗਾ ਜਦੋਂ ਇਹਨਾਂ ਦਾ ਨੀਰਾ ਆਉਣਾ ਆ, ਜਦੋਂ ਇਹਨਾਂ ਦਾ ਦਾਣਾ ਆਉਣਾ, ਗੁਰੂ ਮਹਾਰਾਜ ਆਪੇ ਹੀ ਕੋਈ ਟਹਿਣੀ ਨੀਵੀਂ ਕਰਕੇ ਫੜਾ ਦਿੰਦਾ ਵੀ ਬਈ ਆ ਇਹਨਾਂ ਦਾ ਹਿੱਸਾ ਹੀ ਉਹ।
ਹੂੰ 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 ਜੀ ਬਿਲਕੁਲ।
ਤੇ ਬੜਾ ਮਜ਼ਾ ਆ ਰਿਹਾ ਜੀ ਜ਼ਿੰਦਗੀ ਦਾ, ਸੀਰੀਅਸਲੀ ਮਜ਼ਾ ਆ ਰਿਹਾ।
ਹੂੰ
ਅੱਛਾ, ਇੱਕ ਹੋਰ ਤੁਹਾਨੂੰ ਗੱਲ ਨੋਟ ਦੱਸਦਾ, ਮੇਰੇ ਦੋਸਤ ਨੇ ਬਾਹਰ, ਮੇਰੇ ਨਾਲ ਦੇ ਸਭ ਤਕਰੀਬਨ ਸਾਰੇ ਬਾਹਰ ਹੀ ਨੇ, ਉਹ ਫੋਨ ਕਰਕੇ ਇੱਕ ਗੱਲ ਹਮੇਸ਼ਾ ਹੀ ਕਹਿਣਗੇ, ਕਹਿੰਦੇ ਯਾਰ ਵੀ ਜ਼ਿੰਦਗੀ ਜਿਹੜੀ ਨਾ ਤੇਰੀ ਆ ਇੱਧਰ ਵੀ ਤੂੰ।
ਹੁਣ ਜੀ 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 ਹਾਂ
ਉਹ ਭਾਈ ਯੂ ਐਸ ਏ ਬੈਠੇ ਨੇ, ਚਾਹੇ ਕੋਈ ਕੈਨੇਡਾ ਬੈਠੇ ਨੇ, ਆਸਟ੍ਰੇਲੀਆ ਬੈਠੇ, ਮੇਰੇ ਸਾਰੇ ਫਰੈਂਡ ਮੇਰੇ ਨਾਲ ਦੇ ਬਾਹਰ ਨੇ।
ਜੀ ਜੀ ਜੀ।
ਤੇ ਮੈਂ ਕਹਿੰਦਾ, ਮੈਂ ਉਦੋਂ ਵੀ ਚਲੋ ਸੀਗਾ, ਪਰ ਆਪਣਾ ਉਦੋਂ ਵੀ ਮਨ ਨਹੀਂ ਸੀਗਾ ਬਾਹਰ ਜਾਣ ਦਾ।
ਜੀ।
ਤੇ ਉਹ ਹੱਸਦੇ ਹੁੰਦੇ, ਕਹਿੰਦੇ ਯਾਰ ਤੂੰ ਨਜ਼ਾਰੇ ਲੈਂਦਾ ਫਿਰਦਾ। <laughs> ਮੈਂ ਵੀ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ।
ਵਾਹ ਜੀ, ਸ਼ੁਕਰ ਆ ਮਾਲਕ ਦਾ, ਸ਼ੁਕਰ।
ਹਾਂਜੀ, ਮੈਂ ਕਹਿੰਦਾ ਜੀ ਬਿਲਕੁਲ ਜੀ, ਬਿਲਕੁਲ ਜੀ।
ਇਹ ਕੋਈ ਚੰਗੇ ਕਰਮ ਹੀਰੇ ਪੁੰਨ ਕੀਤੇ ਆ ਬਾਈ ਤਾਂ ਆਉਂਦੇ ਆ ਇਹ, ਹਰੇਕ ਬੰਦਾ ਪੈਸੇ ਨਾਲ ਵੀ ਨਹੀਂ ਲਿਆ ਸਕਦਾ ਇਹਨੂੰ
ਮੈਂ ਕਹਿੰਦਾ ਜੀ ਅਸੀਂ ਦੋ ਸਾਲ ਹੋ ਗਏ ਜੀ ਸਾਨੂੰ ਘੋੜਾ ਨਹੀਂ ਲੱਭਦਾ, ਨਾ ਮਿਲਦਾ ਸੀਗਾ ਨਾ ਸਬੱਬ ਬਣਦਾ ਸੀਗਾ।
ਜੀ। ਹੂੰ ਹੂੰ ਜੀ
ਜਦੋਂ ਸਬੱਬ ਬਣਨਾ ਨਾ ਤਾਂ ਗੁਰੂ ਮਹਾਰਾਜ ਬਣਾਉਂਦਾ ਜੀ, ਉਹ ਬਣਿਆ ਜੀ ਇਸ ਵਾਰ। ਤੇ ਉਹਦੇ ਨਾਲ ਸਾਨੂੰ ਕਹਿ ਲਓ ਵੀ ਇੱਕ ਸਮਝੋ ਵੀ ਜੋ ਸਾਡੇ ਮਨ ਦੀ ਤਮੰਨਾ ਸੀਗੀ ਜਾਂ ਵੀਰ ਭਰਾਵਾਂ ਨੂੰ ਵੀ ਅਸੀਂ ਰਿਕੁਐਸਟਾਂ ਕਰਦੇ ਸੀਗੇ, ਉਹ ਪੂਰੀ ਹੋ ਗਈ ਜੀ, ਕੁਦਰਤੀ ਹੋ ਗਈ ਪੂਰੀ ਜੀ।
ਜੀ ਬਿਲਕੁਲ ਜੀ। ਸ਼ੁਕਰ ਆ ਪ੍ਰਮਾਤਮਾ ਦਾ ਢਿੱਲੋਂ ਸਾਹਿਬ। ਅੱਛਾ, ਹੁਣ ਆਪਾਂ ਆ ਜਾਈਏ ਬਾਈ ਜੀ ਥੋੜੀ ਜੀ ਇਹਦੀ, ਇਹ ਤਾਂ ਹੋ ਗਿਆ ਸੁਲਤਾਨ ਭਾਗਸਰ ਵਾਲੇ ਦਾ ਪੁੱਤ, ਹੁਣ ਇਹਦੀ ਉਮਰ ਤੇ ਹਾਈਟ ਬਾਰੇ ਵੀ ਚਾਨਣਾ ਪਾ ਦਈਏ ਜੀ।
ਹਾਂਜੀ ਭਾਜੀ, ਇਹਦੀ ਛੇ ਸਾਲ ਉਮਰ ਹੈ ਜੀ, ਹਾਈਟ ਤੁਹਾਨੂੰ ਦੱਸਿਆ ਜੀ ਚੌਂਹਠ ਤੋਂ ਬਾਹਰ ਹੀ ਹੈ ਜੀ।
ਜੀ ਜੀ। ਤੇ ਮਾਂ ਵਾਲੇ ਪਾਸਿਓਂ ਜੇ ਖਾਨਦਾਨ ਦੇ ਜਾਈਏ ਜੀ।
ਤੇ ਮਾਂ ਨਾ ਇੱਕ ਚੰਗੀ ਘੋੜੀ ਸੀਗੀ ਉਹਨਾਂ ਕੋਲ, ਆਪਦੀ ਉਹ ਘੋੜੀ ਸੀਗੀ ਉਹਨਾਂ ਦੇ, ਮਾਪੇ ਉਹਨਾਂ ਨੇ ਘਰੇ ਬਰੀਡ ਕੀਤਾ ਜੀ, ਤੇ ਬੜੀ ਉਹ ਵੀ ਸੁਥਰੀ ਘੋੜੀ ਸੀਗੀ, ਬਹੁਤ ਪੇਟ ਦੀ ਖੁੱਲੀ ਸੀਗੀ।
ਜੀ ਓਕੇ ਜੀ ਜੀ ਵਾਹ ਜੀ ਵਾਹ।
ਤੇ ਉਹ ਵੀ ਕਹਿੰਦੇ ਵੀ ਪਹਿਲਾਂ ਉਹ ਵਛੇਰੀਆਂ ਦਵੇ, ਤੇ ਜਿਵੇਂ ਬੰਦੇ ਮਨ 'ਚ ਨਹੀਂ ਹੁੰਦਾ ਯਾਰ ਆਪਣਾ ਘੋੜਾ ਹੋਵੇ, ਕਹਿੰਦੇ ਵੀ ਜਦੋਂ ਵਛੇਰਾ ਆਇਆ ਤਾਂ ਕਹਿੰਦਾ ਮੈਂ ਕਹਿੰਦੇ ਮੈਂ ਬਹੁਤ ਖੁਸ਼ ਵੀ ਹੁਣ ਮੈਂ ਆਪਣਾ ਪਾਲਾਂਗਾ ਬੱਚਾ ਤੇ ਆਪਣਾ, ਵੀ ਉਹਨਾਂ ਨੂੰ ਸ਼ੌਂਕ ਸੀਗਾ।
ਹੂੰ ਜੀ ਜੀ। ਉਹ ਵੀ ਵਾਹਿਗੁਰੂ ਨੇ ਸਾਹਨ ਤਿਆਰ ਕਰਤਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਅੱਗੇ ਕਹਿ ਲਓ ਵੀ ਕੋਈ ਸਾਡੀ ਕਰਮਾਂ ਦੀ ਸੀਗੀ, ਲੈਣਾ ਦੇਣਾ ਸਾਨੂੰ ਗੁਰੂ ਮਹਾਰਾਜ ਨੇ ਕਿਰਪਾ ਕਰਤੀ ਜੀ।
ਹੂੰ ਹੁਣ ਬਾਈ ਭਰਾ ਇਹ ਸੋਚਦੇ ਹੋਣਗੇ ਵੀ ਘੋੜੀਆਂ ਵੀ ਆਉਂਦੀਆਂ ਹਨਾ।
ਹਾਂਜੀ
ਇੱਕ ਸੱਚ ਆ ਜਿਹੜੀ ਬੜੀ ਤਕੜੀ ਘੋੜੀ ਖੜੀ ਹੈ ਨੁਕਰੀ ਬਾਈ, ਇਹ ਮਿਲਣ ਵਾਸਤੇ ਆਈ ਹੈ
ਹਾਂਜੀ ਹਾਂਜੀ ਹਾਂਜੀ, ਇਹ ਮਿਲਣ ਵਾਸਤੇ ਆਈ ਹੈ ਜੀ। ਇਹ ਆਪਣੇ ਇਧਰੋਂ ਫਤਿਹਗੜ੍ਹ ਸਾਹਿਬ ਏਰੀਏ ਦੇ ਨੇ ਬਾਈ ਅਮਰਜੀਤ ਸਿੰਘ ਹੋਣੀ, ਸਰਪੰਚ ਨੇ ਉੱਥੋਂ ਦੇ ਜੀ, ਤੇ ਉਹਨਾਂ ਦੀ ਘੋੜੀ ਹੈ ਜੀ।
ਜੀ? ਜੀ। ਘੋੜੀ ਬੜੀ ਖੁੱਲੀ ਪਿੱਟ ਲਾ ਹਨਾ,
ਬਹੁਤ ਸੋਹਣੀ ਘੋੜੀ ਹੈ ਜੀ। ਇਹ ਉਮਰ ਇਹਦੀ ਦੇਖੋਗੇ ਤੁਸੀਂ ਅਜੇ ਚਾਰ ਸਾਲ ਦੀ ਹੋਈ ਹੈ ਜੀ।
ਅੱਛਾ ਜੀ
ਹਾਂਜੀ, ਤੇ ਉਹ ਬਾਈ ਹੋਣੀ ਕਹਿੰਦੇ ਉਹ ਵੇਖ ਕੇ ਗਏ, ਉਹ ਵੀ ਘੋੜਾ ਇਦਾਂ ਹੀ, ਉਹਨਾਂ ਨੂੰ ਵੀ ਪਤਾ ਲੱਗਾ ਜੀ, ਦੇਖ ਕੇ ਗਏ ਤੇ ਆਣ ਕੇ ਕਹਿੰਦੇ ਵੀ ਅਸੀਂ ਮਤਲਬ ਖੁਸ਼ ਹਾਂ, ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਹਨਾ।
ਜੀ ਜੀ
ਫਿਰ ਆਹ ਦੋ ਦਿਨ ਪਹਿਲਾਂ ਛੱਡ ਕੇ ਗਏ ਸੀਗੇ ਘੋੜੀ ਆਪਣੇ ਕੋਲ।
ਜੀ। ਵੀ ਘੋੜੀਆਂ ਤੁਹਾਨੂੰ ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ, ਜੇ ਕੋਈ ਭਰਾ ਚਾਰ ਘੋੜੀਆਂ ਜਮਾ ਵੀ ਹੋ ਜਾਂਦੀਆਂ ਤੇ ਉਹ ਤੇ ਕਿਉਂ ਦਿੱਕਤ ਜੀ?
ਨਹੀਂ ਨਹੀਂ ਜੀ, ਕੋਈ ਨਹੀਂ, ਸਾਡਾ ਖੁੱਲ੍ਹਾ ਜੀ ਸਾਰਾ ਇੱਥੇ, ਕੋਈ ਬੰਦੇ ਸਾਡੇ ਵਧੀਆ ਨੇ ਸਾਂਭਣ ਵਾਲੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ।
ਜੀ। ਜੇ ਕੋਈ ਭਰਾ ਛੱਡ ਕੇ ਜਾਣਾ ਚਾਹੁੰਦਾ, ਕਈ ਵਾਰੀ ਐ ਗੱਲ ਹੋ ਜਾਂਦੀ ਢਿੱਲੋਂ ਸਾਹਿਬ ਵੀ ਅਗਲਾ ਕਹਿੰਦਾ ਵੀ ਬਾਈ ਹਫ਼ਤਾ ਕੁ ਰੁਕੂੰਗਾ, ਕਈ ਵਾਰੀ ਹੋ ਜਾਂਦਾ ਵੀ ਅਗਲਾ ਆਂਦਾ ਬਾਈ ਚੈੱਕ ਪਾਸ ਕਰਾ ਕੇ ਖੜੂੰਗਾ, ਉਹਦਾ ਕੋਈ ਐਕਸਟਰਾ ਚਾਰਜ ਲੈਂਦੇ ਹੋ, ਫੀਸ ਚ ਕਰਦੇ ਹੋ, ਕੀ ਕਰਦੇ ਹੋ?
ਭਰਾ ਆ ਜੀ, ਜੋ ਭਰਾਵਾਂ ਦਾ ਦਿਲ ਕਰੇ।
ਹੂੰ
ਹੁਣ ਜਿਹਨੇ ਘੋੜੀ ਰੱਖੀ ਆ ਜੀ, ਉਹਨੂੰ ਸਭ ਕੁਝ ਪਤਾ ਵੀ ਕੀ ਖਰਚਾ ਕੀ ਕੁਛ ਹੈਗਾ।
ਹੂੰ
ਦਿਲ ਕਰੇਗਾ ਦੇ ਦੇਣ ਜੀ, ਨਹੀਂ ਕਰੇਗਾ ਤਾਂ ਵੀ ਕੋਈ ਗੱਲ ਨਹੀਂ, ਸਮਝ ਲਾਂਗੇ ਵੀ ਗੁਰੂ ਮਹਾਰਾਜ ਨੇ ਇੱਕ ਹੋਰ ਭੇਜਿਆ ਸੇਵਾ ਕਰਨ ਤੇ ਥੋੜਾ ਟਾਈਮ ਸੇਵਾ ਕਰ ਲਾਂਗੇ ਜੀ।
ਹੂੰ ਵਾਹ ਜੀ ਜੀ
ਤੇ ਉਹੀ ਗੱਲ ਤੁਹਾਨੂੰ ਦੱਸ ਰਹੇ ਆ ਵੀ ਸਾਨੂੰ ਤੇ ਸੇਵਾ ਦੇ ਨਾਲ ਹੀ ਚੀਜ਼ਾਂ ਮਿਲੀਆਂ ਨੇ।
ਜੀ
ਵੀ ਅਸੀਂ ਇੱਕ ਘੋੜਾ ਤੁਹਾਨੂੰ ਦੱਸਿਆ ਸੀਗਾ ਗਿਫਟ ਕੀਤਾ ਸੀਗਾ, ਉਸ ਤੋਂ ਬਾਅਦ ਹੁਣ ਸਾਡੇ ਕੋਲ ਚਾਰ ਪੰਜ ਘੋੜੀਆਂ ਹੋ ਗਈਆਂ ਨੇ, ਬੱਚੀਆਂ ਆਈਆਂ ਸਾਡੇ ਕੋਲ ਹਨਾ ਜੀ, ਬੜੀਆਂ ਸੋਹਣੀਆਂ।
ਹੂੰ ਜੀ
ਤੇ ਹੁਣ ਐਉਂ ਲੱਗਦਾ ਵੀ ਜਿਵੇਂ ਸੇਵਾ ਦੇ ਨਾਲ ਮਿਲਦਾ ਪਿਆ ਵਾ, ਵੀ ਜੇ ਤੁਸੀਂ ਕਹਿ ਲਓ ਲੱਭਣ ਚੱਲ ਜਾਓ, ਲੱਭਦਾ ਕੱਖ ਨਹੀਂ।
ਹੂੰ ਨਹੀਂ ਲੱਭਦਾ। ਬਾਈ ਕੋਲੇ ਨਾ ਘੋੜੀਆਂ ਵੀ ਬੜੀਆਂ ਸੱਜਣੋਂ ਚੰਗੀਆਂ, ਉਹ ਤੁਹਾਨੂੰ ਅਗਲੇ ਭਾਗ ਦੇ ਵਿੱਚ ਵਿਖਾਵਾਂਗੇ। ਅੱਛਾ ਢਿੱਲੋਂ ਸਾਹਿਬ, ਜੇ ਮੈਂ ਗੱਲ ਕਰਾਂ ਹੁਣ ਡਾਕਟਰ ਸਾਹਿਬਾਨ ਦੀ ਗੱਲ ਆਉਂਦੀ ਆ ਜੀ, ਡਾਕਟਰ ਸਾਹਿਬਾਨ ਕਿਹੜੇ ਕਿਹੜੇ ਆਉਂਦੇ ਆ ਜੀ ਆਪਣੇ ਫਾਰਮ ਤੇ?
ਆਪਣੇ ਕੋਲ ਜੀ ਡਾਕਟਰ ਜੀਵਨ ਨੇ ਜੀ ਬਠਿੰਡੇ ਤੋਂ, ਉਹ ਵੀ ਆਉਂਦੇ ਨੇ ਜੀ।
ਜੀ ਜੀ
ਇੱਕ ਡਾਕਟਰ ਇੱਥੇ ਆਪਣੇ ਮੁਲਤਾਨੀ ਜੀ ਨੇ, ਲੋਕਲ ਨੇ ਜੀ ਮੁਲਤਾਨੀ, ਜਸਕਰਨ ਮੁਲਤਾਨੀ ਨੇ, ਉਹ ਵੈਸੇ ਸਰਕਾਰੀ ਡਾਕਟਰ ਨੇ ਜੀ, ਤੇ ਉਹ ਵੀ ਬਹੁਤ ਸ਼ੌਂਕੀ ਨੇ ਬੰਦੇ ਜੀ, ਉਹ ਵੀ ਆਉਂਦੇ ਨੇ, ਵਿਜ਼ਿਟ ਕਰਦੇ ਨੇ ਜਦੋਂ ਕੋਈ ਪ੍ਰੋਬਲਮ ਆ ਜੇ ਜੀ।
ਜੀ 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 ਹੂੰ
ਤੇ ਡਾਕਟਰ ਨਵਜੋਤ ਨੇ ਜੀ ਫਤਿਹਗੜ੍ਹ ਸਾਹਿਬ ਲਾਗੋਂ ਦੇ ਜੀ, ਉਹ ਵੀ ਆਪਣੇ ਜਦੋਂ ਮਰਜ਼ੀ ਉਹਨਾਂ ਕੋਲ, ਕੋਈ ਤੰਗੀ ਨਹੀਂ ਜੀ ਕਿਸੇ ਤਰ੍ਹਾਂ ਦੀ।
ਜੀ। ਵੀ ਡਾਕਟਰ ਸਾਹਿਬਾਨ ਦੀ ਕੋਈ ਤੰਗੀ ਨਹੀਂ ਆਪਾਂ ਨੂੰ। ਹੁਣ ਢਿੱਲੋਂ ਸਾਹਿਬ ਚੱਕ ਦੀਏ ਪੜਦਾ ਆਪਾਂ ਫੀਸ ਤੋਂ, ਫੀਸ ਸੇਵਾ ਕੀ ਰੱਖੀ ਹੈ ਭਰਾਵਾਂ ਤੋਂ?
ਅੱਛਾ ਜੀ, ਫੀਸ ਅਸੀਂ ਸਮਝ ਲਓ ਵੀ ਸਿਰਫ ਦਾਣਾ ਪਾਣੀ ਦੇ ਹਿਸਾਬ ਨਾਲ ਹੀ ਰੱਖੀ ਆ, ਕੋਈ ਬਾਹਲੀ ਆਪਾਂ ਨੇ ਫੀਸ ਨਹੀਂ ਰੱਖੀ ਜੀ।
ਹੂੰ ਜੀ।
ਅਸੀਂ ਫੀਸ ਪੰਦਰਾਂ ਹਜ਼ਾਰ ਰੁਪਈਆ ਰੱਖੀ ਆ ਜੀ।
ਸਿਰਫ ਪੰਦਰਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਤੇ ਬਾਕੀ ਕੋਈ ਸੱਜਣ ਬੇਲੀ ਦਾ ਜਿਵੇਂ ਤੇ ਕਿਸੇ ਦਾ ਦਿਲ ਕਰੇ ਜੀ, ਤੇ ਕੋਈ ਸ਼ੌਂਕੀ ਬੰਦਾ ਆਵੇ, ਕੋਈ ਚੱਕਰ ਹੀ ਨਹੀਂ।
ਵਾਹ ਜੀ। ਹੂੰ
ਅਸੀਂ ਸ਼ੌਂਕ ਨਾਲ ਬੱਝੇ ਆ ਜੀ ਇਹਨਾਂ ਨਾਲ, ਤੇ ਅਸੀਂ ਵੀ ਕਹਿੰਦੇ ਵੀ ਸ਼ੌਂਕੀ ਕੋਈ ਆਵੇ ਸੱਜਣ ਬੇਲੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਜੀ ਜੀ। ਲੈ ਵੀ ਹਾਂ ਲੈ ਵੀ ਮਿੱਤਰੋ, ਵੱਡੀ ਗੱਲ ਆ, ਸਿਰਫ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਸੋਹਣਾ ਸੁਨੱਖਾ ਇਹ ਘੋੜਾ ਮਿਲ ਜੂਗਾ ਫੋਰ ਬਰੀਡਿੰਗ ਦੇ ਲਈ, ਫੋਰ ਸਰਵਿਸ ਦੇ ਲਈ।
ਜੋ ਕਿਸੇ ਦਾ ਦਿਲ ਕਰੇ, ਜਿਵੇਂ ਦਿਲ ਕਰੇ ਉਵੇਂ ਹੀ ਹੈ ਜੀ।
ਕੋਈ ਵੀ ਸੱਜਣ, ਕੋਈ ਵੀ ਭਰਾ ਕਿਸੇ ਵੀ ਤਰ੍ਹਾਂ ਦੀ ਘੋੜੀ ਮੇਟ ਕਰਵਾਉਣਾ ਚਾਹੁੰਦਾ ਹੈ ਤੇ ਵੱਡਾ ਦਿਲ ਕਰਕੇ ਕੋਈ ਚੱਕਰ ਹੀ ਨਹੀਂ, ਬੂਹੇ ਦਰਵਾਜ਼ੇ ਚੌਵੀ ਘੰਟੇ ਭਰਾ ਦੇ ਖੁੱਲੇ ਆ। ਹੁਣ ਆਪਾਂ ਭਰਾ ਤੋਂ ਲੋਕੇਸ਼ਨ ਵੀ ਪੁੱਛ ਲੈਂਦੇ ਆ।
ਭਾਜੀ ਆਪਾਂ
ਲੋਕੇਸ਼ਨ ਵੱਡੇ ਬਾਈ ਦੱਸ ਦਈਏ ਵੀ ਕਿੱਥੇ ਕੁ ਪੈ ਜਾਂਦਾ ਫਾਰਮ?
ਇਹ ਭਾਜੀ ਖਰੜ ਹੀ ਹੈ ਜੀ ਮੇਨ, ਤੇ ਖਰੜ ਜਦੋਂ ਆਪਾਂ ਕੁਰਾਲੀ ਤੋਂ ਆਉਂਦੇ ਆ ਜੀ, ਤੇ ਕੁਰਾਲੀ ਵਾਲੇ ਪਾਸੇ ਆਉਂਦੇ ਆ, ਆਊਟਲੈਟ ਆਉਂਦੇ ਖਰੜ ਤੋਂ ਪਹਿਲਾਂ ਜੀ ਫਲਾਈਓਵਰ ਤੋਂ, ਉਹ ਆਊਟਲੈਟ ਦੇ ਬੈਕ ਸਾਈਡ ਪੈ ਜਾਂਦਾ ਜੀ, ਮਸਾਂ ਕਿਲੋ ਕੁ ਮੀਟਰ ਹੈ ਮੇਨ ਰੋਡ ਤੋਂ ਜੀ।
ਜੀ। ਹੂੰ ਹੂੰ ਜੀ।
ਤੇ ਖਰੜ ਹੀ ਕਹਿ ਲਓ ਜਾਂ ਭੁਖੜੀ ਪਿੰਡ ਪਿੱਛੇ ਆ ਜਾਂਦਾ।
ਬਾਕੀ ਲੋਕੇਸ਼ਨ ਪਾ ਦੋਗੇ ਤੁਸੀਂ, ਨੰਬਰ ਆਪਾਂ ਛੱਡਿਆ ਨਾਲ ਹਨਾ
ਹਾਂਜੀ ਹਾਂਜੀ, ਨੰਬਰ ਤੇ ਕੋਈ ਗੱਲ ਹੀ ਨਹੀਂ, ਲੋਕੇਸ਼ਨ ਇੱਥੇ ਚੌਵੀ ਘੰਟੇ ਮੁੰਡੇ ਆਪਣੇ ਹਾਜ਼ਰ ਰਹਿੰਦੇ ਨੇ, ਦੋ ਤਿੰਨ ਮੁੰਡੇ ਰਹਿੰਦੇ ਇੱਥੇ ਹੀ ਹੁੰਦੇ ਆ ਜੀ ਆਪਾਂ, ਇੱਥੇ ਮੋਹਾਲੀ ਰਹੀਦਾ ਜੀ।
ਜੀ। ਤੁਸੀਂ ਵੀ ਮਿਲ ਪੈਂਦੇ ਹੋ ਜੇ ਕਿਸੇ ਭਰਾ ਨੇ ਮਿਲਣਾ ਤੇ ਕੋਈ ਚੱਕਰ ਨਹੀਂ ਜੀ।
ਕੋਈ ਜਦੋਂ ਆਉਂਦਾ ਆਪਾਂ ਨੂੰ ਵੈਸੇ ਚਾਅ ਚੜ ਜਾਂਦਾ ਵੀ ਬਾਹਰੋਂ ਤੇ ਆ ਰਿਹਾ ਸੀ ਤੇ ਜਦੇ ਪੰਜ ਮਿੰਟ ਜਦੇ।
ਹਾਂ, ਗੇੜਾ ਜ਼ਰੂਰ ਮਾਰ ਕੇ ਜਾਇਓ ਸੱਜਣੋ, ਬਹੁਤ ਵਧੀਆ ਤੇ ਬਹੁਤ ਨਾਈਸ ਪਰਸਨ ਨੇ ਬਾਈ ਹੋਣੀ, ਤੇ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ। ਅੱਛਾ ਫੌਜੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਨੀਂਦ ਤਾਂ ਨਹੀਂ ਆ ਗਈ ਬਾਈ?
ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਸੈੱਟ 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 ਸੈੱਟ।
ਅਸੀਂ ਆਖਿਆ ਅਸੀਂ ਗੱਲਾਂ ਹੀ ਲੱਗੇ ਆ ਤੇ ਭਰਾ ਸਿਰ ਜਾ ਸੁੱਟੀ ਨਾ ਜਾਵੇ ਕਿਤੇ।
ਨਹੀਂ ਨਹੀਂ, ਸੈੱਟ ਹੈਗਾ ਵਾਹ, ਕਿਰਪਾ, ਬਹੁਤ ਵਧੀਆ।
ਹੋਰ ਕਾਇਮ ਜੇ? ਵੱਜਦੀਆਂ ਥਾਪੀਆਂ ਬਾਈ? ਸੇਵਾ ਦਾ ਤੈਨੂੰ ਬੜਾ ਸ਼ੌਂਕ, ਕਹਿੰਦੇ ਵੀ ਖਰੜੋਂ ਉਹ ਜੰਡਿਆਲਾ ਕਿੱਥੇ ਆ ਹਨਾ, ਦੋ ਢਾਈ ਸੌ ਕਿਲੋਮੀਟਰ ਪੈ ਜਾਂਦਾ। ਕਹਿੰਦੇ ਇੱਥੋਂ ਘੋੜਾ ਰਾਈਡਿੰਗ ਦਾ ਮਾੜਾ ਹੀ ਚੜਾ ਕੇ ਲੈ ਗਿਆ ਵੀ ਛੁੱਟੀ ਆਇਆ ਬਾਈ, ਆਇਆ ਛੁੱਟੀ ਮਹੀਨੇ ਦੀ ਤੇ।
ਪਲੇਅਰ ਹੈ ਜੀ ਵਾਲੀਬਾਲ ਦਾ ਤਗੜਾ ਜੀ, ਤੇ ਐਜ ਏ ਪਲੇਅਰ ਹੀ ਇਹ ਆਰਮੀ 'ਚ ਭਰਤੀ ਹੋਇਆ ਸੀਗਾ ਜੀ।
ਅੱਛਾ, ਹਾਂ ਜੀ
ਤੇ ਮੇਰੇ ਨਾਲ ਦੋ ਕੁ ਸਾਲ ਪਹਿਲਾਂ ਜਦੋਂ ਘੋੜਾ ਰੱਖਿਆ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਰਾਈਡਿੰਗ ਵਾਸਤੇ, ਉਦੋਂ ਫਿਰ ਇਹਨੂੰ ਮੈਂ ਵੀ ਘੋੜੇ ਤੇ ਚੜ੍ਹਾਤਾ ਜੀ।
ਜੀ ਜੀ,
ਹੁਣ ਇਹਦੇ ਘਰ ਦੇ ਲਾਂਭੇ ਦਿੰਦੇ ਆ ਵੀ ਯਾਰ ਤੂੰ ਕਿਹੜੇ ਕੰਮ 'ਚ ਪਾਤਾ ਸਾਡਾ ਬੰਦਾ।
ਹੂੰ। ਅੱਛਾ ਫੌਜੀ ਸਾਹਿਬ, ਕਿਵੇਂ ਦਾ ਲੱਗਦਾ ਫਿਰ ਘੋੜਾ, ਕੀ ਸਿਸਟਮ ਆ, ਘਰਦਿਆਂ ਦਾ ਰਿਸਪੌਂਸ ਕਿੱਦਾਂ? ਕਹਿੰਦੇ ਵੀ ਮੈਨੂੰ ਆਉਂਦੇ ਵੀ ਦੱਸਦੇ ਆਉਂਦੇ ਤੁਸੀਂ ਵੀ ਉੱਨੀ ਵੀਹ ਕਿਲੋਮੀਟਰ ਰਾਈਡਿੰਗ ਕਰਦੇ ਹੋ ਡੇਲੀ ਬੇਸ ਤੇ, ਕਿਵੇਂ ਦਾ ਕਿਵੇਂ ਦਾ ਸਵਾਦ ਆਉਂਦਾ ਹੈ ਜਾਂ ਕੀ ਫੀਲਿੰਗ ਹੁੰਦੀ ਹੈ?
ਹਾਂਜੀ, ਬੜੀ ਮਹਾਰਾਜ ਦੀ ਕਿਰਪਾ ਹੈ ਜੀ।
ਹਾਂ
ਰਾਈਡਿੰਗ ਲਈ ਲੈ ਕੇ ਗਿਆ ਵਾਂ ਤੇ ਸੇਵਾ ਲਈ ਲੈ ਕੇ ਗਿਆ ਵਾਂ, ਤੇ ਰਾਈਡਿੰਗ ਇੱਕ ਟਾਈਮ ਕਰੀਦੀ ਰੋਜ਼, ਤੇ ਸੇਵਾ ਫੁੱਲ ਚੱਲ ਰਹੀ।
ਹਾਂ ਹਾਂ
ਘਰਦਿਆਂ ਦੀ ਸਪੋਰਟ ਹੈ, ਇਦਾਂ ਕੋਈ ਗੱਲ ਨਹੀਂ। ਉਦਾਂ ਘਰਦਿਆਂ ਦੇ ਵੀ ਨਾ ਸੱਟ ਨਾ ਲੱਗ ਜੇ, ਡਰਦੇ ਆ।
ਹਾਂ
ਕੋਈ ਨਾ ਕਰੀ ਮੱਝਾਂ ਰੱਖੀਆਂ ਨਾ ਕੋ, ਸਿੱਧਾ ਘੋੜਾ ਹੀ ਪਾਲ ਲਿਆ, ਤੇ ਘਰ ਦੇ ਡਰਦੇ ਆ ਸੱਟ ਸੁੱਟ ਤੋਂ, ਪਰ ਲੱਗੇ ਆ, ਮਹਾਰਾਜ ਦੀ ਕਿਰਪਾ ਵਧੀਆ।
ਹਾਂ, ਅੱਛਾ, ਉਹ ਘੋੜਾ ਕਿਹੜਾ ਹੈ ਬਾਈ? ਕਿਹੜੇ ਘੋੜੇ ਦਾ ਪੁੱਤ ਐਡਾ ਤੁਹਾਡੇ ਕੋਲੇ ਆਪਣੇ ਉੱਥੇ ਖੜਾ ਹੈ?
ਉਹ ਭਾਜੀ ਸਪੱਟਾ ਦੌੜਦਾ ਇੱਕ ਘੋੜਾ ਵੱਡਾ
ਫਤਿਹਗੜ੍ਹ ਸਾਹਿਬ ਤੋਂ ਜੀ।
ਅੱਛਾ ਜੀ,
ਫਤਿਹਗੜ੍ਹ ਸਾਹਿਬ, ਕੋਈ ਵਧੀਆ ਘੋੜਾ ਸੀ, ਤੇ ਉਹ ਰਾਈਡਿੰਗ ਵਾਸਤੇ ਮਤਲਬ ਬੈਸਟ ਹੈ ਘੋੜਾ।
ਹਾਂਜੀ
ਹੈਗਾ ਪਿਓਰ ਮਾਰਵਾੜੀ ਚ
ਹਾਂਜੀ ਹਾਂਜੀ, ਪਿਓਰ
ਹਾਂਜੀ, ਪਿਓਰ ਪਿਓਰ, ਬਹੁਤ
ਜੀ। ਤੇ
ਮਾਰਵਾੜੀ।
ਸੋਹਣੇ।
ਉਹ ਉਹਦੀ ਬਰੀਡਿੰਗ ਸਰਵਿਸ ਵੀ ਦਿੰਦੇ ਹੋ ਜੇ ਕੋਈ ਭਰਾ ਕੋਲੇ ਆ ਜੇ ਕਿ ਜਾਂ ਕਿੱਦਾਂ?
ਹਾਂਜੀ,
ਉਹਦੀਆਂ ਆਈਆਂ ਦੋ ਬੱਚੀਆਂ ਜੀ ਸਾਡੇ ਕੋਲ।
ਅੱਛਾ,
ਹਾਂਜੀ, ਦੋ ਬੱਚੀਆਂ ਆਈਆਂ ਘੋੜੇ ਦੇ ਉੱਪਰ ਹੀ ਆਈਆਂ। ਉਹਦੀ ਹਾਈਟ ਹੈਗੀ ਹੈ ਤਰੇਹਠ ਪਲੱਸ ਜੀ ਵੈਸੇ।
ਹੂੰ ਜੀ,
ਅੱਛਾ, ਘੋੜੇ ਦੀ ਖੂਬੀ ਕੀ ਹੈ ਜੀ, ਉਹਨੂੰ ਤੁਸੀਂ ਬਾਜ਼ਾਰ 'ਚ ਲੈ ਜਾਓ, ਉਹਨੂੰ ਤੁਸੀਂ ਪਾਣੀ 'ਚ ਲਾ ਦਿਓ, ਹਾਂਜੀ,
ਹੂੰ, ਹਾਂ, ਵੀਡੀਓ ਦਿਖਾਉਂਦਾ ਪਿਆ ਸੀ ਬਾਈ ਮੈਨੂੰ ਸਵੇਰੇ। ਜੀ ਜੀ, ਹਾਂ
ਸੂਏ ਚ ਲਾ
ਉਹਨੂੰ ਤੁਸੀਂ ਭਾਵੇਂ ਅੱਗ ਦੇ ਵਿੱਚੋਂ ਦੀ ਕੱਢ ਦਿਓ ਜੀ। ਇੱਥੇ ਮਗਰ ਜਦੋਂ ਕਈ ਵਾਰੀ ਅੱਗ ਉੱਗ
ਹਾਂ
ਅੱਗ ਅੱਗੇ
ਲਾਈ ਹੁੰਦੀ, ਉਹ ਮਤਲਬ ਸਮਝ ਲਓ ਵੀ ਬਾਹਲਾ ਹੀ ਦਲੇਰ ਆ ਜੀ ਘੋੜਾ।
ਹਾਂ, ਵਾਹ ਜੀ ਵਾਹ
ਤੁਹਾਨੂੰ ਦੱਸਿਆ ਨਾ ਵੀ ਆਪਣੇ ਨਿਹੰਗ ਸਿੰਘ ਨੇ, ਸਰਦਾਰ ਜਸਪਾਲ ਸਿੰਘ ਹੋਣੀ, ਉਹਨਾਂ ਨੇ ਗਿਫਟ ਕੀਤਾ ਸੀਗਾ।
ਜੀ।
ਤੇ ਫਿਰ ਨਿਹੰਗ ਸਿੰਘਾਂ ਦੇ ਤੁਹਾਨੂੰ ਪਤਾ ਵੀ ਘੋੜੇ ਜਿਵੇਂ ਜਿਵੇਂ ਆਪਣੇ ਉਵੇਂ ਹੀ ਉਹਨਾਂ ਦੇ ਘੋੜੇ ਹੁੰਦੇ ਨੇ ਜੀ, ਦਲੇਰ ਪੂਰੇ ਜੀ।
ਹਾਂ ਹਾਂ, ਫੌਜਾਂ ਦਾ ਘੋੜਾ ਹੈ ਜੀ। ਹਾਂ, ਅੱਛਾ ਫੌਜੀ ਸਾਹਿਬ, ਜਿੱਦਾਂ ਤੁਸੀਂ ਮੈਂ ਗੱਲ ਕਰਦਾ ਵੀ ਘੋੜਾ ਗਰਮੀ ਬਹੁਤ ਆ,
ਜੀ।
ਹਾਂਜੀ,
ਤੇ ਗਰਮੀ ਦੀ ਕੋਈ ਦਿੱਕਤ ਨਹੀਂ ਆਉਂਦੀ ਯਾਰ? ਘੋੜੇ ਤਾਂ ਲੋਕਾਂ ਦੇ ਖੜੇ ਖੜਾਏ ਲਿੱਸੇ ਹੋ ਜਾਂਦੇ ਆ ਤੇ।
ਨਹੀਂ ਉਹ ਉਹਨੂੰ ਆਦਤ ਆ ਜੀ, ਉਹ ਮਤਲਬ ਤਗੜਾ ਵਾ ਸਰੀਰੋਂ ਵੀ ਤੇ ਉਦਾਂ ਵੀ ਪਾਚਨ ਸ਼ਕਤੀ ਤਗੜੀ ਉਹਦੀ, ਡਾਈਟ ਡੂਟ ਚੰਗੀ ਆ, ਤੇ ਤਗੜਾ, ਪਰਵਾਹ ਨਹੀਂ ਕਰਦਾ।
ਹੂੰ ਹੂੰ ਹੂੰ
ਬਾਕੀ ਗਰਮੀ ਦਾ ਰੱਖੀਦਾ ਦਾ ਖਿਆਲ, ਪੱਖਾ ਪੁੱਖਾ ਲਾਇਆ ਵਾ, ਤੇ ਬਣਾ ਲਾਂਗੇ ਜੇ ਕੋਈ ਵਧੀਆ।
ਜੀ, ਉਹ ਦੇਣ ਦੂਣ ਦਾ ਕੋਈ ਵਿਚਾਰ ਤਾਂ ਨਹੀਂ ਉਹਦਾ ਜੀ?
ਅਸੀਂ ਸ਼ੌਂਕ ਨੂੰ ਪਿਆ ਪਿਆਰ ਬੜਾ ਨਾ ਕਰਦਾ, ਤੇ ਜੇ ਕੋਈ ਵਧੀਆ ਬੰਦਾ ਕੋਈ ਮਿਲੇ ਪਿਆਰ ਵਾਲਾ ਤੇ ਦੇ ਦਾਂਗੇ।
ਹਾਂ, ਜੀ।
ਹਾਂਜੀ।
ਉਹ ਤਾਂ ਵੈਸੇ ਅੱਜ ਤੁਸੀਂ ਕੰਮ ਲੈ ਰਹੇ ਹੋ ਰਾਈਡਿੰਗ ਦਾ ਪੂਰਾ ਉਹਦੇ ਦਾ।
ਸਿਰਫ ਰਾਈਡਿੰਗ ਹੈ ਉਹਦੀ, ਰਾਈਡਿੰਗ 'ਚ ਇੱਕ ਪਰਸੈਂਟ ਕੋਈ ਕਮੀ ਨਹੀਂ ਹੈਗੀ।
ਜੀ।
ਹਾਂ, ਜਿੱਥੇ
ਜੀ, ਤੇ ਉਹਦਾ ਬਰੀਡਿੰਗ ਵੀ ਬੱਚੇ ਵੀ ਪੈਦਾ ਕਰਾ ਸਕਦਾ ਹੈ ਨਾ?
ਹਾਂਜੀ, ਬੱਚੇ ਆਏ, ਬੱਚੇ
ਆ ਆਈਆਂ ਦੋ ਬੱਚੀ ਆਈਆਂ ਜੀ ਉਹਦੀਆਂ,
ਜੀ, ਬੱਚੇ ਵੀ ਚੰਗੇ ਆ ਜੀ।
ਹੈਗੇ ਉਹਦੇ ਦੋ।
ਆਪਣੇ ਦੋਸਤ ਹੀ ਸੀਗੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਕੋਲ ਵਛੇਰੀ ਸੀਗੀ ਤੇ ਉਹਨਾਂ ਕੋਲ ਬੱਚੀ ਆਈ ਬਹੁਤ ਸੋਹਣੀ ਜੀ।
ਜੀ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਘੋੜਾ, ਚੰਗਾ, ਬਹੁਤ ਚੰਗਾ ਘੋੜਾ।
ਤੁਸੀਂ ਵੇਖਿਆ ਸਵੇਰੇ ਨੈਕ ਕਿੱਡੀ ਸੋਹਣੀ, ਕੰਨ ਕਿੱਡੇ ਸੋਹਣੇ।
ਸੱਜਣੋ, ਇਹ ਘੋੜਾ ਫਿਲਮਾਇਆ ਤਾਂ ਨਹੀਂ ਹੈ ਸਾਡੇ ਤੋਂ ਗਿਆ, ਬਾਈ ਹੋਣਾ ਨੇ ਜਿਹੜੀਆਂ ਕਲਿੱਪਾਂ ਦਿੱਤੀਆਂ ਮਾਰਵਾੜੀ ਘੋੜੇ ਦੀਆਂ, ਉਹ ਅਸੀਂ ਤੁਹਾਨੂੰ ਨਾਲ ਲਾ ਕੇ ਵਿਖਾਤੀਆਂ। ਕੋਈ ਵਿਚਾਰ ਕੋਈ ਭਰਾ ਦਾ ਬਣਦਾ ਹੋਵੇ, ਤਰੇਹਠ ਪਲੱਸ ਘੋੜੇ ਦੀ ਹਾਈਟ ਦੀ ਉਮਰ ਕਿੰਨੀ ਆ ਫੌਜੀ ਸਾਹਿਬ?
ਪੰਜ ਸਾਲ ਹੈ ਜੀ, ਸਾਢੇ ਚਾਰ ਸਾਲ।
ਪੰਜ ਸਾਲ, ਸਾਢੇ ਚਾਰ ਪੰਜ ਸਾਲ ਉਮਰ ਹੈ। ਬਾਕੀ ਉਹ ਕਿੱਥੇ ਖੜਾ ਇਸ ਟਾਈਮ?
ਉਹ ਜੰਡਿਆਲਾ ਗੁਰੂ।
ਉਹ ਜੰਡਿਆਲਾ ਗੁਰੂ ਖੜਾ ਹੈ। ਤੇ ਬਾਈ ਨੂੰ ਤੁਸੀਂ ਫੋਨ ਕਰ ਲਿਓ, ਬਾਈ ਹੁਣੀ ਐਗਜ਼ੈਕਟ ਤੁਹਾਨੂੰ ਲੋਕੇਸ਼ਨ ਵੀ ਦੱਸ ਦੇਣਗੇ, ਤੁਸੀਂ ਪਹੁੰਚ ਕੇ ਘੋੜੇ ਦੇ ਦਰਸ਼ਨ ਵੀ ਕਰ ਲਿਓ। ਜੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਦਸਾਂ ਕੁ ਦਿਨਾਂ ਨੂੰ ਇੱਥੇ ਫਾਰਮ ਤੇ ਫੇਰ ਆ ਲੈ।
ਇੱਥੇ ਫੇਰ ਇੱਥੇ ਆਜੂ ਖਰੜੀ, ਕਿਉਂ ਬਾਈ ਦੀ ਛੁੱਟੀ ਖਤਮ ਹੋਣ ਵਾਲੀ ਹੈ ਮੇਰੇ ਖਿਆਲ ਨਾਲ, ਤੇ ਘੋੜਾ ਫੇਰ ਇੱਥੇ ਹੀ ਆ ਜਾਣਾ।
ਹਾਂਜੀ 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 ਹਾਂਜੀ।
ਬਾਕੀ ਦਸ ਦਿਨ ਉੱਥੇ ਹੈ, ਬਾਕੀ ਜਦੋਂ ਇੱਧਰ ਦਾ ਟਾਈਮ ਲੱਗਾ ਤੇ ਇੱਥੇ ਵੀ ਘੋੜਾ ਤੁਹਾਨੂੰ ਦਰਸ਼ਨ ਦਿਦਾਰੇ ਹੋ ਜਾਣਗੇ। ਅੱਛਾ ਬਾਈ, ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਜਾਂ ਕੋਈ ਸੁਣਾ ਜਾਂ ਕੋਈ ਗੱਲਬਾਤ ਦਿਲ ਦੀ ਕਰਨੀ ਚਾਹੁੰਦੇ ਤਾਂ ਆਪਾਂ ਸਾਂਝ ਪਾ ਲਈਏ
ਅੱਛਾ, ਚਲੋ ਮੈਸੇਜ ਤੇ ਅਸੀਂ ਬਹੁਤ ਛੋਟੇ ਹਾਂ, ਤੁਹਾਨੂੰ ਦੱਸਿਆ ਜੇ ਦੋ ਕੁ ਸਾਲ ਤੋਂ ਅਜੇ ਤੇ ਬਹੁਤ ਇਸ ਲਾਈਨ 'ਚ ਅਸੀਂ ਤੇ ਕਹਿ ਲਓ ਵੀ ਬੱਚੇ ਹਾਂ ਜੀ, ਸਿੱਖ ਰਹੇ ਹਾਂ ਇਹਨਾਂ ਦੀਆਂ ਹਰੇਕ ਨਿੱਕੀ ਨਿੱਕੀ ਹੈਬਿਟ ਦੇਖ ਰਹੇ ਹਾਂ, ਘੋੜੇ ਦੀ ਕੀ ਹੈਬਿਟ ਆ, ਕੀ ਇਹਨੂੰ ਲੋੜ ਹੈ ਜੀ।
ਜੀ। ਹੂੰ
ਹਾਂਜੀ, ਤੇ ਮੈਸੇਜ ਤੇ ਸਾਰਿਆਂ ਵਾਸਤੇ ਇਹੀ ਆ ਵੀ ਘੋੜੇ ਨੂੰ ਮਤਲਬ ਤੁਸੀਂ ਜਿਹੜਾ ਇੱਕ ਬਹੁਤ ਐਨਰਜੀ ਦਾ ਇਹ ਸੰਕੇਤ ਮੰਨਿਆ ਜਾਂਦਾ।
ਜੀ,
ਤੁਸੀਂ ਦੇਖੋ ਹਾਰਸ ਪਾਵਰ ਜਿਹੜੀ ਆ ਉਹ ਵੀ ਇਹਦੇ ਨਾਲ ਹੀ ਮੰਨੀ ਗਈ, ਇਹਦੇ ਹਾਰਸ ਦੇ ਹਿਸਾਬ ਨਾਲ ਹੀ ਨਾਪੀ ਗਈ, ਸਾਇੰਟਿਸਟ ਵੀ ਇਹਦੀ ਗੱਲ ਕਰਦੇ ਨੇ।
ਬਿਲਕੁਲ ਬਿਲਕੁਲ ਜੀ।
ਤੇ ਘੋੜਾ ਰੱਖੋ, ਸ਼ੌਂਕ ਨਾਲ ਰੱਖੋ, ਤੇ ਮੈਨੂੰ ਲੱਗਦਾ ਵੀ ਜਿਹਦੇ ਘਰੇ ਘੋੜਾ ਜੀ ਉਹਨੇ ਉਹਦੇ ਜੇ ਕਵੇ ਨਾ ਮੈਂ ਆਪਣੀ ਜੇਬ ਚੋਂ ਕਹਵਾ ਦੂੰਗਾ ਨਾ, ਗੁਰੂ ਮਹਾਰਾਜ ਕਿਰਪਾ ਆਪਣੇ ਆਪ ਕਰ ਦਿੰਦਾ ਜੀ।
ਹੂੰ ਜੀ, ਹੂੰ
ਸ਼ੌਂਕ ਨਾਲ ਰੱਖੋ, ਬੱਚਿਆਂ ਨੂੰ ਵੀ ਲਾਓ ਇਸ ਲਾਈਨ 'ਚ, ਚੰਗੀ ਗੱਲ ਹੈ ਜੀ।
ਹੂੰ ਜੀ, ਚੜ੍ਹਦੀ ਕਲਾ ਚ ਰਹੋ, ਹੱਸਦੇ ਖੇਡਦੇ ਰਹੋ।
ਹਾਂਜੀ ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ ਵਾਲੀ ਹੈ ਹੀ ਘੋੜਾ ਜੀ।
ਘੋੜੇ ਵਾਲਾ ਜਿਹੜਾ ਬੰਦਾ ਸੱਜਣ ਘੋੜੇ ਵਾਲਾ ਹੋਊਗਾ ਨਾ, ਉਹ ਤੁਹਾਨੂੰ ਕਦੇ ਨਾਰਾਜ਼ ਨਹੀਂ ਮਿਲੂਗਾ, ਹੱਸਦਾ ਗਾਉਂਦਾ ਹੀ ਮਿਲੂਗਾ ਤੇ ਤੁਹਾਨੂੰ ਚਿਹਰੇ ਤੇ ਮੁਸਕਰਾਹਟ ਹੀ ਮਿਲੂਗੀ।
ਨਾ ਜੀ ਨਾ ਜੀ ਨਾ ਉਦਾਸ ਮਿਲੂਗਾ ਜੀ।
ਜਾਂ ਬਾਈ ਜਿੱਦਾਂ ਮੁੱਛਾਂ ਨੂੰ ਵੱਟ ਦਿੰਦਾ ਨਾ, ਇਦਾਂ ਮੁੱਛਾਂ ਨੂੰ ਵੱਟ ਹੀ ਦਿੰਦਾ ਮਿਲੂਗਾ। ਤੇ ਸੱਜਣੋ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਭਰਾ ਦਾ ਘੋੜਾ? ਪਹਿਲਾ ਤਜਰਬਾ ਹੈ ਤੇ ਵੱਧ ਤੋਂ ਵੱਧ ਮੇਰੀ ਬੇਨਤੀ ਵੀ ਹੈ ਭਰਾਵਾਂ ਦੇ ਚਰਨਾਂ 'ਚ ਕਿ ਵੱਧ ਤੋਂ ਵੱਧ ਭਰਾਵਾਂ ਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਘੋੜਾ ਅੱਗੇ ਸ਼ੇਅਰ ਕਰਿਓ। ਜੇ ਕਿਤੇ ਕਿਸੇ ਵੀ ਤਰ੍ਹਾਂ ਦੀ ਘੋੜੀ ਤੁਹਾਡੇ ਕੋਲ ਖੜੀ ਹੈ ਤੇ ਭਰਾਵਾਂ ਨੂੰ ਵੀ ਸੇਵਾ ਦਾ ਮੌਕਾ ਜ਼ਰੂਰ ਦਿਓ। ਬੱਚੇ ਕੋਕਿਆਂ ਵਰਗੇ ਆਉਂਦੇ ਆ ਤੁਹਾਨੂੰ ਦਿਖਾ ਤੇ, ਬੱਚੇ ਸ਼ੋਆਂ ਵਾਲੇ ਸ਼ੋਅ ਕੈਟਾਗਰੀ ਦੇ ਆਉਂਦੇ ਆ, ਉਹ ਤੁਹਾਨੂੰ ਜਿਹੜੀ ਨਜ਼ਰ ਅਸੀਂ ਪਵਾਤੀ ਹੈ ਜਿੰਨੇ ਕੁ ਬੱਚੇ ਆਏ ਨੇ। ਤੁਸੀਂ ਵੀ ਇਦਾਂ ਦੇ ਬੱਚਿਆਂ ਦੀਆਂ, ਸੋਹਣੇ ਸੁਨੱਖੇ ਬੱਚਿਆਂ ਦੀਆਂ ਕਲਕਾਰੀਆਂ ਆਪਣੇ ਵਿਹੜੇ 'ਚ ਸੁਣਨਾ ਚਾਹੁੰਦੇ ਹੋ ਜਾਂ ਸ਼ੋਆਂ 'ਚ ਜਾ ਕੇ ਥਾਪੀਆਂ ਵੱਜਣੀਆਂ, ਤੇ ਫਿਰ ਭਾਈ ਬਾਈ ਦੇ ਘੋੜੇ ਤੋਂ ਇੱਕ ਵਾਰੀ ਬਰੀਡਿੰਗ ਜ਼ਰੂਰ ਲੈ ਕੇ ਵੇਖਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਉਹ ਮੈਂ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਧੰਨਵਾਦ।